ਜੇ ਮੇਰੀ ਮੌਤ ਦਾ ਜ਼ਿੰਮੇਵਾਰ ਕੌਣ, ਦੱਸੋ ਪਹਿਲਾਂ। ਜੇ ਮੈਨੂੰ ਕੁਝ ਹੋ ਗਿਆ, ਅਟੈਕ ਹੋ ਗਿਆ ਚਾਹੇ ਕੁਝ ਹੋ ਗਿਆ, ਮੇਰੇ ਪ੍ਰੈਸ਼ਰ ਆ ਗਿਆ, ਦਿਮਾਗ ਤੇ ਕੋਈ ਲੋਡ ਪੈ ਗਿਆ, ਫਿਰ ਉਹਦਾ ਜ਼ਿੰਮੇਵਾਰ ਕੌਣ ਹੈ?
ਜੇ ਗੱਡੀ ਦੀ ਕੰਪਲੀਟ ਨਹੀਂ ਠੀਕ ਹੁੰਦੀ, ਇਹਦੇ 'ਚ ਕੋਈ ਹੈ ਸੁਵਿਧਾ ਵੀ ਇਹਨਾਂ ਨੂੰ ਨਵਾਂ ਪੀਸ ਦੇ ਦਿੱਤਾ ਜਾਊ ਗੱਡੀ ਦਾ ਜੀ?
ਅਹ ਨਹੀਂ, ਉਹਦੇ ਦੇਖੋ, ਉਹਦਾ ਮੈਂ ਫੈਸਲਾ ਨਹੀਂ ਲੈ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Maluka TV ਤੇ ਮੈਂ ਜਸਕਰਨ ਸਿੰਘ ਮਲੂਕਾ। ਜੇਕਰ ਤੁਸੀਂ ਨਵੀਂ ਗੱਡੀ ਲੈਣਾ ਚਾਹੁੰਦੇ ਹੋ ਤੇ ਸਾਵਧਾਨ ਹੋ ਜਾਵੋ, ਨਹੀਂ ਤੇ ਇਸ ਸਰਦਾਰ ਵਾਂਗੂ ਲੱਖਾਂ ਰੁਪਏ ਭਰ ਕੇ ਤੁਹਾਡੇ ਪੈਸੇ ਵੀ ਡੁੱਬ ਜਾਣੇ ਆ ਤੇ ਤੁਹਾਨੂੰ ਗੱਡੀ ਵੀ ਜਿਹੜੀ ਉਹ ਨਹੀਂ ਮਿਲੇਗੀ। ਅਜਿਹਾ ਕੁਝ ਹੀ ਵਾਪਰਿਆ ਇਸ ਸਰਦਾਰ ਦੇ ਨਾਲ। ਕਿੱਥੋਂ ਗੱਡੀ ਲਈ ਸੀ, ਕਿੰਨੇ ਪੈਸੇ ਦੇ ਦਿੱਤੇ ਗਏ, ਨਵੀਂ ਗੱਡੀ ਦੱਸ ਕੇ ਕੀ ਕੰਪਨੀ ਨੇ ਪੁਰਾਣੀ ਗੱਡੀ ਦੇ ਦਿੱਤੀ ਜਾਂ ਉਹਦੇ ਵਿੱਚ ਕੁਝ ਇੰਜਣ ਦੇ ਪੱਖ ਤੋਂ ਘਪਲਾ ਕੀਤਾ ਗਿਆ, ਪੂਰਾ ਮਾਮਲਾ ਕੀ ਆ ਤੁਹਾਡੇ ਸਾਹਮਣੇ ਮੈਂ ਲੈ ਕੇ ਆਉਂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ ਜੀ?
ਨਿਸ਼ਾਨ ਸਿੰਘ ਜੀ।
ਨਿਸ਼ਾਨ ਸਿੰਘ ਜੀ, ਕੀ ਮਾਮਲਾ ਹੋਇਆ, ਕਿੱਥੋਂ ਗੱਡੀ ਲਈ ਸੀਗੀ ਤੇ ਕਿੰਨੇ ਟਾਈਮ ਗੱਡੀ ਜਿਹੜੀ ਚੱਲੀ ਤੁਹਾਡੇ ਕੋਲੇ?
ਅਸੀਂ ਮੋਗੇ ਤੋਂ ਗੱਡੀ ਲਈ ਹੈ ਜੀ।
ਜੀ।
ਹਾਂ, ਗੱਡੀ ਚੱਲੀ ਆ ਦੂਜਾ ਆਪਣਾ ਸਾਰੀ ਜੇ ਵੇਖੀਏ ਤਾਂ ਪੰਦਰਾਂ ਵੀਹ ਦਿਨ ਹੀ ਸਾਲੀ ਚੱਲੀ ਪ੍ਰੋਪਰ, ਉਹ ਵਰਕਸ਼ਾਪ ਤੇ ਖੜੀ ਰਹੀ ਹੈ ਜੀ।
ਜੀ। ਕਿਹੜੀ ਗੱਡੀ ਲਈ ਸੀ?
ਇਹ ਟਰੈਕਸ ਆ ਫੋਰਸ ਵਾਲਿਆਂ ਦੀ ਹੈ ਜੀ।
ਕਿੰਨੇ ਰੁਪਈਆਂ ਦੀ ਗੱਡੀ ਸੀ?
ਗੱਡੀ ਹੈ ਜੀ ਆਪਣੀ ਸਵਾ ਪੰਦਰਾਂ ਲੱਖ ਰੁਪਈਏ ਦੀ ਆਪਾਂ ਨੂੰ ਗੱਡੀ ਪਈ।
ਜੀ। ਕਿੰਨੇ ਪੈਸੇ ਭਰੇ ਪਹਿਲਾਂ ਤੁਸੀਂ?
ਪਹਿਲਾਂ ਆਪਾਂ ਚਾਰ ਲੱਖ ਰੁਪਈਆ ਭਰਿਆ ਜੀ।
ਜੀ।
ਹਾਂ।
ਕੀ ਪ੍ਰੋਬਲਮ ਆਈ ਹੈ ਗੱਡੀ ਦੇ ਵਿੱਚ?
ਪ੍ਰੋਬਲਮ ਆਉਂਦੇ ਜੀ ਆਈ ਜਾਂਦੀ, ਗੱਡੀ ਚੱਲਦੀ ਨਹੀਂ ਜੀ, ਬੱਤੀਆਂ ਜਗਾ ਕੇ ਤੇ ਉਹ ਰੇਸ ਛੱਡ ਜਾਂਦੀ ਗੱਡੀ ਬਿਲਕੁਲ। ਅਸੀਂ ਉੱਥੇ ਗਏ ਹਾਂ, ਪੁੱਛਿਆ ਦੱਸਿਆ, ਰੋਜ਼ ਗੱਡੀ ਡੱਕ ਜੋ ਕਰ ਦਿੰਦੇ ਹਾਂ, ਗੱਡੀ ਡੱਕ ਜੋ ਕਰ ਦਿੰਦੇ ਹਾਂ। ਅਸੀਂ ਮੋਗੇ ਬੜੀ ਵਾਰ ਡੱਕੀ, ਤਿੰਨ ਚਾਰ ਵਾਰ ਮੋਗੇ ਡੱਕੀ, ਟੋਚਨ ਕਰਕੇ ਲਿਜਾਂਦੇ ਰਹੇ ਹਾਂ। ਮੁੜ ਕੇ ਲੁਧਿਆਣੇ ਵਾਲੇ ਉੱਤੋਂ ਗੱਲ ਹੋਈ ਆ ਪੁਸ਼ਪਿੰਦਰ ਸਰ ਨਾਲ, ਉਹਨੇ ਕਿਹਾ ਵੀ ਗੱਡੀ ਤੁਸੀਂ ਉੱਥੇ ਮਿਸਤਰੀ ਨਹੀਂ ਹੈਗਾ, ਤੁਸੀਂ ਲੁਧਿਆਣੇ ਲਿਓ।
ਹੂੰ ਹੂੰ
ਤੇ ਅਸੀਂ ਲੁਧਿਆਣੇ ਲੈ ਕੇ ਗਏ ਗੱਡੀ, ਉੱਥੇ ਉਹਨੇ ਆਖਿਆ ਵੀ ਚੱਲ ਅਸੀਂ ਵੇਖਦੇ ਹਾਂ, ਵੇਖਦੇ ਵੇਖਦੇ ਸ਼ਾਮ ਤੱਕ ਉਹਨਾਂ ਕਿਹਾ ਵੀ ਗੱਡੀ ਡੱਕਣੀ ਪਊਗੀ, ਅਸੀਂ ਆਖਿਆ ਡੱਕ ਲਓ।
ਹੂੰ ਹੂੰ
ਅਸੀਂ ਉੱਥੋਂ ਬੱਸ ਚੜ੍ਹ ਕੇ, ਮੈਂ ਤੇ ਮੇਰਾ ਡਰਾਈਵਰ ਦੋਵੇਂ ਅਸੀਂ ਬੱਸ ਚੜ੍ਹ ਕੇ ਆ ਗਏ ਹਾਂ।
ਹੂੰ
ਅਸੀਂ ਉਹ ਗੱਡੀ ਡੱਕ ਆਏ ਹਾਂ। ਦੂਜੇ ਦਿਨ ਅਸੀਂ ਫੋਨ ਕਰਕੇ ਪੁੱਛਿਆ, ਹਾਂਜੀ ਦੱਸੋ ਜੀ, ਕਹਿੰਦੇ ਟਾਈਮ ਲੱਗੂਗਾ।
ਹੂੰ
ਕਰਦਿਆਂ ਕਰਦਿਆਂ ਜੀ ਅਸੀਂ ਅਠਾਰਾਂ ਤਰੀਕ ਨੂੰ ਉੱਥੇ ਡ- ਡੱਕੀ ਗੱਡੀ, ਮਈ ਦੀ, ਅਪ੍ਰੈਲ ਤੇ ਮਈ, ਮਈ ਦੀ ਅਠਾਰਾਂ ਡੱਕੀ ਆ ਤੇ ਜੂਨ 'ਚ ਉਹਨੇ ਮੁੜ ਕੇ ਆਪਾਂ ਨੂੰ ਦਿੱਤੀ ਆ ਪੰਜ ਤਰੀਕ ਨੂੰ।
ਹੂੰ ਹੂੰ ਹੂੰ
ਇੰਨਾ ਚਿਰ ਗੱਡੀ ਉੱਥੇ ਖਲੋਤੀ ਰਹੀ, ਅਸੀਂ ਮਗਰੋਂ ਕਿਰਾਏ ਤੇ ਗੱਡੀ ਦਿਹਾੜੀ ਦੇ ਕਰਕੇ ਚਲਾਉਂਦੇ ਰਹੇ ਹਾਂ ਜੀ।
ਜੀ।
ਪਹਿਲਾਂ ਜਦੋਂ ਮੋਗੇ ਖੜੀ ਰਹੀ ਉਦੋਂ ਵੀ ਦਿਹਾੜੀ ਦੇ ਕਰਕੇ ਚਲਾਉਂਦੇ ਰਹੇ, ਮਗਰ ਗੱਡੀ ਸਾਨੂੰ ਲੈਣ ਦਾ ਫਾਇਦਾ ਕੀ ਆਇਆ ਨਵੀਂ ਗੱਡੀ ਦਾ, ਜੇ ਅਸੀਂ ਮਗਰ ਦਿਹਾੜੀਆਂ ਤੇ ਗੱਡੀਆਂ ਚਲਾਉਣੀਆਂ ਤਾਂ।
ਹੂੰ। ਗੱਡੀ ਉਹ ਤੁਸੀਂ ਸਟੈਂਡ 'ਚ ਪਾਈ ਆ ਜਾਂ ਕਿਤੇ ਹੋਰ ਪਾਈ ਆ?
ਸਕੂਲ ਚਲਾਈ ਹੈ ਜੀ, ਕਾਲ ਅਕੈਡਮੀ ਨਵੇਂ ਕਿਲੇ।
ਅੱਛਾ, ਉਹ ਗੱਡੀ ਉੱਥੇ ਅਕੈਡਮੀ 'ਚ ਗੱਲ ਕਰਕੇ ਤੁਸੀਂ ਨਵੀਂ ਖਰੀਦੀ ਸੀ?
ਹਾਂਜੀ, ਸਾਡਾ ਐਗਰੀਮੈਂਟ ਹੋਇਆ ਜੀ ਚਾਰ ਸਾਲ ਦਾ ਉੱਥੇ ਸਕੂਲੇ।
ਹੂੰ
ਅਸੀਂ ਉੱਥੇ ਗੱਡੀ ਲਾਈ, ਉਹ- ਉਹਨਾਂ ਗੱਲ ਕੀਤੀ ਆ ਟਰਾਂਸਪੋਰਟ ਵਾਲੇ ਨਾਲ ਤੇ ਉਹਨੇ ਸਾਡੇ ਨਾਲ ਐਗਰੀਮੈਂਟ ਕੀਤਾ ਚਾਰ ਸਾਲ ਦਾ ਤੇ ਅਸੀਂ ਗੱਡੀ ਪਾਤੀ ਨਵੀਂ ਏਸੀ ਗੱਡੀ।
ਹੂੰ ਜੀ।
ਉਹਨਾਂ ਏਸੀ ਗੱਡੀ ਅਸੀਂ ਕਿਹਾ ਚੱਲ ਪਾ ਦੇਣੇ, ਅਸੀਂ ਨਵੀਂ ਲੈ ਲਈ। ਅਸੀਂ ਕਿਹਾ ਚੱਲ ਦਸ ਸਾਲ ਵੇਖਣ ਦੀ ਲੋੜ ਨਹੀਂ, ਨਵੀਂ ਲੈ ਲੈਂਦੇ ਹਾਂ।
ਹੂੰ
ਅੱਗੇ ਬੱਸ ਵੀ ਮੇਰੀ ਚੱਲਦੀ ਉੱਥੇ, ਮੈਂ ਦਸ ਸਾਲ ਹੋ ਗਏ ਚੱਲਦੇ ਨੂੰ।
ਹੂੰ
ਬੱਸ ਲਈ ਸੀ ਟਾਟਾ ਵਾਲਿਆਂ ਦੀ, ਉਹ ਵਧੀਆ ਚੱਲੀ ਜਾਂਦੀ। ਚਲੋ ਉਹਨਾਂ ਆਖਿਆ ਚੱਲ ਤੂੰ ਪਾ ਦੇ ਪਹਿਲੇ ਨੰਬਰ ਤੇਰਾ, ਵੀ ਹੋਰ ਕਿਸੇ ਨੂੰ ਆਪਾਂ ਨਹੀਂ ਕਹਿੰਦੇ ਪਾਸੇ ਵਾਲੇ ਨੂੰ।
ਹੂੰ
ਤੇ ਮੈਂ ਉੱਥੇ ਆਖਿਆ ਚੱਲ ਮੈਂ ਕਿਹਾ ਕਰਕੇ ਤੇ ਆਪਾਂ ਗੱਡੀ ਪਾਤੀ ਨਵੀਂ।
ਹੂੰ
ਹੋਰ ਗੱਡੀ ਨੇ ਬੜਾ ਖਰਾਬ ਕੀਤਾ, ਬੜਾ ਪਰੇਸ਼ਾਨ ਕੀਤਾ ਬਹੁਤ ਜ਼ਿਆਦਾ। ਤੇ ਮੈਡਮ ਵਿਚਾਰੀ ਉਹ ਸਾਨੂੰ ਪਰੇ ਬੋਲਦੀ ਹੈ ਤੇ ਉਹ ਜ਼ਿਆਦਾ ਪਰੇਸ਼ਾਨ ਹੈ ਕਿਉਂ ਸਾਡੇ ਨਾਲ ਜਦੋਂ ਉਹਨੇ ਐਗਰੀਮੈਂਟ ਕੀਤਾ ਨਵੀਂ ਗੱਡੀ ਦਾ ਤੇ ਸਾਨੂੰ ਉਹ ਪੇਮੈਂਟ ਕਿੱਥੋਂ ਦੇਵੇਗੀ ਨਵੀਂ ਗੱਡੀ ਦੀ ਜੇ ਉਹ ਪੁਰਾਣੀ ਗੱਡੀ ਦੀ ਆਵੇਗੀ ਤਾਂ।
ਹੂੰ ਹੂੰ ਬਿਲਕੁਲ। ਹੂੰ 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 ਬਿਲਕੁਲ। ਅੱਛਾ, ਉਹਦੇ 'ਤੇ ਸਕੂਲ ਦਾ ਸਟਾਫ ਛੱਡ ਕੇ ਆਉਣਾ ਹੁੰਦਾ ਸੀ ਤੁਸੀਂ?
ਤਾਂ ਹਾਂਜੀ, ਸਟਾਫ ਫਿਰੋਜ਼ਪੁਰੋਂ ਤੋਂ ਲੈ ਕੇ ਆਈਦਾ ਇੱਥੇ ਨਵੇਂ ਕਿਲੇ 'ਚ।
ਹੁਣ ਵੇਖੋ, ਇਹਨਾਂ ਨੇ ਜਿਹੜੀ ਗੱਡੀ ਲਈ ਸੀਗੀ ਉਹ ਕੋਈ ਸਪੈਸ਼ਲ ਘਰ ਦੇ ਵਾਸਤੇ ਨਹੀਂ ਲਈ ਸੀ, ਕੋਈ ਉਹ ਇਹ ਨਹੀਂ ਸੀ ਵੀ ਵੈਸੇ ਘਰੇ ਲਿਆ ਕੇ ਖਿਲਾਰਨੀ ਸੀ। ਸਕੂਲ ਦੇ ਵਿੱਚ, ਅਕਾਲ ਅਕੈਡਮੀ ਦੇ ਵਿੱਚ ਇਹਨਾਂ ਦੀ ਜਿਹੜੀ ਸਕੂਲ ਵੈਨ ਚੱਲਦੀ ਸੀ, ਉਸ ਤੋਂ ਬਾਅਦ ਸਟਾਫ ਨੇ ਇਹਨਾਂ ਤੇ ਵਿਸ਼ਵਾਸ ਕੀਤਾ ਕਿਉਂਕਿ ਇਹ ਉੱਥੇ ਪੁਰਾਣੇ ਨੇ, ਠੀਕ ਆ, ਸਟਾਫ ਦੇ ਨਾਲ ਜੁੜੇ ਹੋਏ ਨੇ, ਉੱਥੇ ਦਸ ਸਾਲਾਂ ਤੋਂ ਇਹ ਕੰਮ ਕਰ ਰਹੇ ਨੇ। ਤੇ ਉਹਨਾਂ ਸਕੂਲਾਂ ਦੇ ਵਿੱਚ ਆਪਾਂ ਤਕਰੀਬਨ ਵੇਖਦੇ ਹਾਂ ਕਿ ਜਿਹੜੇ ਮੈਡਮਾਂ ਮਾਸਟਰ ਜਾਂਦੇ ਨੇ ਸ਼ਹਿਰ ਤੋਂ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਤੇ ਉੱਥੇ ਉਹ ਬੱਸਾਂ ਦਾ ਕਈ ਵਾਰੀ ਟਾਈਮ ਨਹੀਂ ਮਿਲਦਾ ਤੇ ਸਕੂਲ ਟਾਈਮ ਤੋਂ ਲੇਟ ਹੋ ਜਾਂਦਾ, ਜਿਹਦੇ ਕਰਕੇ ਪਰੇਸ਼ਾਨੀਆਂ ਆਉਂਦੀਆਂ। ਇਹਨਾਂ ਦੇ ਨਾਲ ਐਗਰੀਮੈਂਟ ਹੁੰਦਾ ਸਕੂਲ ਦਾ ਚਾਰ ਸਾਲ ਦਾ, ਤੇ ਇਹਨਾਂ ਨੇ ਉਸੇ ਐਗਰੀਮੈਂਟ ਦੇ ਤਹਿਤ ਹੀ ਜਿਹੜੀ ਸੀਗੀ ਨਵੀਂ ਗੱਡੀ ਲੈ ਲਈ ਸਵਾ ਪੰਦਰਾਂ ਲੱਖ ਰੁਪਏ ਦੀ। ਚਾਰ ਕੁ ਲੱਖ ਰੁਪਈਆ ਜਿਹੜਾ ਇਹਨਾਂ ਨੇ ਭਰਿਆ ਸੀਗਾ, ਤਿੰਨ ਲੱਖ ਚੁਰਾਨਵੇਂ ਕੁ ਹਜ਼ਾਰ ਰੁਪਈਆ ਇਹਨਾਂ ਦਾ ਗਿਆ ਹੋਇਆ, ਬਾਕੀ ਲੋਨ ਕਰਾਇਆ ਸੀ। ਤੇ ਉਹ ਗੱਡੀ ਇਸੇ ਕਰਕੇ ਲਈ ਸੀ ਵੀ ਸਕੂਲ ਦੇ ਵਿੱਚ ਚੱਲਦੀ ਰਹੂਗੀ, ਜਿਵੇਂ ਇਨਕਮ ਆਊਗੀ ਉਵੇਂ ਕਿਸ਼ਤ ਭਰੀ ਜਾਵਾਂਗੇ। ਚਲੋ ਹਰ ਬੰਦੇ ਦਾ ਇੱਕ ਰੁਜ਼ਗਾਰ ਹੁੰਦਾ, ਆਪਣੇ ਤਰੀਕੇ ਦੇ ਨਾਲ ਉਹ ਕੰਮ ਕਰਦਾ ਚਲਾਉਂਦਾ। ਪਰ ਹੁਣ ਇਹਨੇ ਇਹਨਾਂ ਨੇ ਉੱਥੇ ਐਗਰੀਮੈਂਟ ਕਰ ਲਿਆ, ਉਸ ਐਗਰੀਮੈਂਟ ਦੇ ਵਿੱਚ ਵੀ ਕਿਤੇ ਨਾ ਕਿਤੇ ਫਰਕ ਪੈਂਦਾ, ਕਿਉਂਕਿ ਦਸ ਸਾਲਾਂ ਦੀ ਇਹਨਾਂ ਦੀ ਜਿਹੜੀ ਉੱਥੇ ਚੰਗੀ ਗੱਲਬਾਤ, ਚੰਗੀ ਇੱਜ਼ਤ ਆ ਜਿਹੜੀ ਸਕੂਲ ਦੇ ਵਿੱਚ ਬਣੀ ਹੋਈ ਆ, ਤਾਂ ਹੀ ਸਕੂਲ ਨੇ ਇਹਨਾਂ ਨੂੰ ਜਿਹੜੀ ਪਹਿਲ ਦਿੱਤੀ ਸੀ ਵੀ ਭਾਈ ਤੁਸੀਂ ਗੱਡੀ ਪਾ ਲਓ, ਤੁਹਾਨੂੰ ਪਹਿਲ ਦਿੱਤੀ ਜਾਂਦੀ ਆ। ਹੁਣ ਇਸ ਤੋਂ ਬਾਅਦ ਇਹਨਾਂ ਨੇ ਗੱਡੀ ਵੀ ਲੈ ਲਈ, ਪਰ ਉਹ ਗੱਡੀ ਹੈ ਜਿਹੜੀ ਵਾਰ-ਵਾਰ ਖਰਾਬ ਹੋ ਰਹੀ ਆ। ਫਿਰ ਕੰਪਨੀ ਨੇ ਕੀ ਕਿਹਾ ਜਦੋਂ ਤੁਸੀਂ ਜਾਂਦੇ ਰਹੇ ਹੋ ਉੱਥੇ?
ਉਹ ਬਸ ਕਹਿੰਦੇ ਠੀਕ ਕਰਕੇ ਦੇ ਦਿੰਦੇ ਆ, ਬਸ ਆਹ ਇਹਦੇ ਨੁਕਸਾ ਅਸੀਂ ਪਾ ਦਿੰਦੇ, ਨਵਾਂ ਪੁਰਜਾ ਪਾ ਦਿੰਦੇ ਆ। ਉਹ ਲੁਧਿਆਣੇ ਵਾਲਿਆਂ ਪਾ ਕੇ ਦਿੱਤਾ ਜੀ।
ਹੂੰ
ਉਹ ਆਉਂਦੇ ਗੱਡੀ ਦੂਜੇ ਦਿਨ ਫਿਰ ਖਰਾਬ ਹੋ ਗਈ। ਅਸੀਂ ਫਿਰ ਉਹਨਾਂ ਫੋਨ ਕੀਤਾ, ਘਰੇ ਆਣ ਕੇ ਠੀਕ ਕਰਕੇ ਗਏ। ਨਾਲੇ ਸਾਡੇ ਕੋਲ ਉਹਨਾਂ ਪੈਂਤੀ ਸੌ ਰੁਪਈਆ ਲਿਆ, ਕਹਿੰਦਾ ਆਉਣ ਦਾ ਖਰਚਾ ਚਾਹੀਦਾ। ਅਸੀਂ ਕਿਹਾ ਚੱਲ ਦੇ ਦਾਂਗੇ, ਠੀਕ ਕਰ ਦਿਓ ਗੱਡੀ। ਉਹ ਆਏ, ਪੈਂਤੀ ਸੌ ਰੁਪਈਆ ਵੀ ਲੈ ਗਏ, ਗੱਡੀ ਠੀਕ ਕਰਕੇ ਚਲੇ ਗਏ। ਦੂਜੇ ਦਿਨ ਫਿਰ ਖਰਾਬ ਹੋ ਗਈ। ਸਾਰਾ ਜੂਨ ਦਾ ਮਹੀਨਾ ਆਉਣ ਜਾਣ 'ਚ ਹੀ ਲੱਗ ਗਿਆ ਗੱਡੀ। ਅਸੀਂ ਉੱਥੇ ਲੁਧਿਆਣੇ ਚੈੱਕ ਕਰਾ ਕੇ ਅਸੀਂ ਸਪੈਸ਼ਲ, ਮੇਰਾ ਤੇ ਮੇਰਾ ਭਰਾ ਜਿਹੜਾ, ਅਸੀਂ ਦੋਵੇਂ ਜਣੇ ਚੈੱਕ ਕਰਾਉਣ ਗਏ ਸਪੈਸ਼ਲ।
ਹੂੰ
ਸਾਰੀ ਦਿਹਾੜੀ ਉਹ ਚੈੱਕ ਕਰਕੇ ਤੇ ਉਹ ਬੱਸ ਲਾ ਕੇ ਡੀਪੀ ਚੈੱਕ ਲੈਪਟਾਪ ਸਾਨੂੰ ਦੇਤੀ, ਗੱਡੀ ਠੀਕ ਹੋ ਗਈ। ਉਹ ਦੂਜੇ ਦਿਨ ਫਿਰ ਇੱਥੇ ਆਣ ਕੇ ਉਵੇਂ ਹੀ ਕਰਨ ਲੱਗ ਪਈ ਮੁੜ ਕੇ।
ਨਹੀਂ, ਜਦੋਂ ਜਦੋਂ ਤੁਸੀਂ ਹੁਣ ਨਵੀਂ ਗੱਡੀ ਲੈ ਲਈ, ਬਿਲਕੁਲ ਨਵੀਂ ਲਈ, ਚਲੋ ਕੋਈ ਨੁਕਸ ਪੈ ਗਿਆ ਉਹਦੇ ਵਿੱਚ, ਕੀ ਉਹਨਾਂ ਨੇ ਤੁਹਾਨੂੰ ਬਦਲ ਕੇ ਨਹੀਂ ਗੱਡੀ ਵੀ ਹੋਰ ਪੀਸ ਦੇ ਦੇਣ ਜੇ ਇੰਨੀ ਖਰਾਬੀ ਹੈ ਉਹ 'ਚ?
ਬ- ਅਸੀਂ ਕਿਹਾ ਸੀ, ਅਸੀਂ ਆਖਿਆ ਸਾਨੂੰ ਪੀਸ ਬਦਲ ਕੇ ਦੇ ਦਿਓ। ਉਹ ਕਹਿੰਦੇ ਇੱਕ ਵਾਰ ਅਸੀਂ ਵੇਖ ਲਈਏ।
ਹੂੰ
ਮੈਂ ਕਿਹਾ ਚੱਲ ਵੇਖ ਲਓ। ਉਹਨਾਂ ਦਾ ਤਿੰਨ ਮਹੀਨੇ ਹੋ ਗਏ ਇਸੇ ਚੱਕਰ 'ਚ ਹੀ। ਅਸੀਂ ਹੁਣ ਗੱਡੀ ਲੈਣੀ ਨਹੀਂ ਜੀ। ਅਸੀਂ ਉਹਨਾਂ ਨੇ ਇਹ ਗੱਲ ਕਹੀ ਹੈ, ਮੈਂ ਕੱਲ੍ਹ ਕੱਲ੍ਹ ਵੀ ਫੋਨ ਕੀਤਾ, ਮੈਂ ਉੱਪਰ ਫੋਨ ਕੀਤਾ, ਦੋ ਮੇਲਾਂ ਪਾਈਆਂ ਜੀ ਉੱਥੇ ਪੂਨੇ ਜਿੱਥੇ ਵੀ ਉਹ ਹੈੱਡਫੋਨ ਉੱਪਰ ਉਹਨਾਂ ਮੇਲ ਪਾ, ਅਸੀਂ ਮੇਲਾਂ ਪਾਈਆਂ ਦੋ, ਸਾਨੂੰ ਕੋਈ ਉਹਦਾ ਜਵਾਬ ਨਹੀਂ।
ਹੂੰ ਹੂੰ
ਉੱਥੇ ਫੋਨ ਵੀ ਕੀਤਾ ਅਸੀਂ ਵੀ ਗੱਲਬਾਤ ਕਰਦੇ ਰਹੇ ਟੋਲ ਨੰਬਰ ਫ੍ਰੀ ਦੇ ਵਿੱਚ।
ਹੂੰ ਹੂੰ
ਉੱਥੇ ਮੈਡਮ ਬੋਲਦੀ, ਉਸ ਤੋਂ ਬਾਅਦ ਸਰ ਨਾਲ ਗੱਲ ਕਰੀ, ਸਰ ਦੱਸਦਾ, ਕਹਿੰਦਾ ਆਹ ਗੱਲ, ਕਹਿੰਦਾ ਤੁਹਾਡੀ ਸ਼ਿਕਾਇਤ ਹੋ ਗਈ, ਬਸ ਕਰ ਦਿੰਦੇ, ਤੁਹਾਡੀ ਕੰਪਲੇਂਟ ਹੋ ਗਈ ਜੀ, ਹੋ ਗਈ।
ਹੂੰ
ਚਾਰ ਵਾਰ ਅਸੀਂ ਫੋਨ ਕੀਤਾ, ਦੋ ਵਾਰ ਮੇਰੇ ਬੇਟੇ ਨੇ ਕੀਤਾ, ਉਹ ਲੁਧਿਆਣੇ ਰਹਿੰਦਾ, ਉਹਨੇ ਦੋ ਵਾਰ ਕੀਤਾ ਉੱਥੋਂ ਫੋਨ, ਦੋ ਵਾਰ ਮੈਂ ਇੱਥੋਂ ਕੀਤਾ ਫੋਨ।
ਹੂੰ
ਤੇ ਉੱਤੇ ਮੇਲ ਪਾਉਣ ਵਾਸਤੇ ਮੇਲ ਵੀ ਪਾਈ, ਬੇਟੇ ਤੋਂ ਪਵਾਈ, ਮੈਂ ਕਿਹਾ ਮੇਲ ਪਾ ਦਿਓ, ਤੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਉਹਨਾਂ।
ਹੂੰ ਕਿਹੜੀ ਕੰਪਨੀ ਦੀ ਗੱਡੀ ਸੀ?
ਇਹ ਫੋਰਸ ਵਾਲਿਆਂ ਦੀ ਹੈ ਜੀ।
ਫੋਰਸ ਵਾਲਿਆਂ ਦੀ ਤੂਫਾਨ ਗੱਡੀ ਬਾਈ ਜੀ ਜਿਹੜੀ।
ਹਾਂ, ਤੂਫਾਨ ਗੱਡੀ, ਹਾਂ ਤੂਫਾਨ।
ਅੱਛਾ, ਜਿਹੜੀ ਜਿੰਨਾ ਤੋਂ ਤੁਸੀਂ ਉੱਥੇ ਕੰਪਨੀ ਮੋਗੇ ਤੋਂ ਇਹ ਲਈ ਆ, ਉੱਥੋਂ ਦਾ ਡਿਪਾਰਟਮੈਂਟ ਕੀ ਕਹਿੰਦਾ ਤੁਹਾਨੂੰ?
ਹਾਂਜੀ। ਉਹ ਇਹੋ ਗੱਲ ਕਹਿੰਦੇ, ਕਹਿੰਦੇ ਤੁਹਾਡੇ ਨਾਲ ਖੜ੍ਹੇ ਆ, ਕੋਈ ਗੱਲ ਨਹੀਂ, ਅਸੀਂ ਜੇ ਕੰਮ ਕਰਕੇ ਦਿੰਦੇ। ਉਦੋਂ ਉੱਥੋਂ ਮੋਗੇ ਵੀ ਚਾਰ ਪੰਜ ਗੇੜੇ ਕੱਢ ਕੇ ਆਈ ਗੱਡੀ। ਮੁੜ ਕੇ ਉਸ ਤੋਂ ਬਾਅਦ ਉਹਨੇ ਉੱਪਰ ਗਿਆ ਪੁਸ਼ਪਿੰਦਰ ਸਰ ਹੈਗਾ, ਉਹਨੇ ਕਿਹਾ, ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਗੱਡੀ ਲੁਧਿਆਣੇ ਵਿਖਾ ਲਓ। ਅਸੀਂ ਲੁਧਿਆਣੇ ਵੀ ਜਾ ਕੇ ਆਏ, ਚਾਰ ਪੰਜ ਗੇੜੇ ਲੁਧਿਆਣੇ ਜਾ ਕੇ ਆਏ, ਗੱਡੀ ਖਲੋਤੀ ਰਹੀ ਲੁਧਿਆਣੇ ਖਲੋਤੀ, ਅਠਾਰਾਂ ਤਰੀਕ ਦੀ ਖਲੋਤੀ, ਪੰਜ ਤਰੀਕ ਨੂੰ ਦਿੱਤੀ, ਉਹ ਵੀ ਲੁਧਿਆਣੇ ਖਲੋਤੀ ਰਹੀ। ਫਿਰ ਗੱਡੀ ਦੋ ਤਿੰਨ ਦਿਨ ਗੱਡੀ ਫਿਰ ਲੁਧਿਆਣੇ ਖਲੋਤੀ ਰਹੀ। ਹੁਣ ਫਿਰ ਚੈੱਕ ਕਰਾ ਕੇ ਆਏ ਲੁਧਿਆਣੇ ਜਾ ਕੇ ਅਸੀਂ।
ਹੂੰ
ਹਾਂ, ਹੁਣ ਉਹਨੇ ਕਿਹਾ, ਪੁਸ਼ਪਿੰਦਰ ਨੇ ਕਿਹਾ, ਕਹਿੰਦਾ ਤੁਸੀਂ ਮੋਗੇ ਲਈ ਮੋਗੇ ਜਾਓ। ਫਿਰ ਅਸੀਂ ਮੋਗੇ ਵਾਲਿਆਂ ਨਾਲ ਗੱਲ ਕੀਤੀ ਤੇ ਉੱਤੇ ਉਹਦੇ ਤੋਂ ਉੱਪਰ ਹੈਗਾ ਇੱਕ ਜੋਸ਼ੀ ਸਰ ਹੈਂ, ਉਹਦੇ ਨਾਲ ਗੱਲ ਕੀਤੀ।
ਹੂੰ
ਉਹ ਕਹਿੰਦਾ ਤੁਸੀਂ ਵਰਕਸ਼ਾਪ ਤੇ ਗੱਡੀ ਪਹੁੰਚਾਓ, ਮੈਂ ਕਰਾ ਦਿੰਦਾ ਠੀਕ। ਅਸੀਂ ਵਰਕਸ਼ਾਪ ਤੇ ਪਹੁੰਚਾਤੀ ਗੱਡੀ ਤੇ ਪਹੁੰਚਾਈ ਤੇ ਉਹ ਜਦੋਂ ਵਰਕਸ਼ਾਪ ਤੇ ਅਸੀਂ ਉੱਥੇ ਪਹੁੰਚਾਈ ਮੋਗੇ, ਏਜੰਸੀ ਵਾਲੇ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ, ਕਹਿੰਦਾ ਤੁਹਾਨੂੰ ਪੰਜਾਂ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਗੱਡੀ ਠੀਕ ਕਰਕੇ ਦੇ ਦਾਂਗੇ।
ਹੂੰ
ਅੱਠਾਂ ਦਿਨਾਂ ਤੋਂ ਬਾਅਦ ਉਹ ਉੱਥੇ ਗੱਡੀ ਉੱਥੇ ਖੜੀ ਹੋਈ ਹੈ ਜੀ ਏਜੰਸੀ, ਬਾਰਾਂ ਤਰੀਕ ਦੀ ਗੱਡੀ ਖੜੀ ਹੈ ਇਸ ਮਹੀਨੇ ਦੀ, ਹਿਸਾਬ ਲਾ ਲਓ ਤੁਸੀਂ।
ਤੁਸੀਂ ਖਰੀਦੀ ਕਦੋਂ ਸੀ, ਕਿਹੜੇ ਮਹੀਨੇ ਖਰੀਦੀ ਹੈ?
ਅਸੀਂ ਅਪ੍ਰੈਲ 'ਚ ਖਰੀਦੀ।
ਜੀ।
ਹਾਂ,
ਵੇਖ ਲਓ, ਅਪ੍ਰੈਲ ਦੇ ਵਿੱਚ ਗੱਡੀ ਆਈ ਆ, ਮਈ, ਜੂਨ, ਜੁਲਾਈ ਦਾ ਮਹੀਨਾ ਵੀ ਸਾਰਾ ਖਤਮ ਹੋ ਗਿਆ, ਤਿੰਨ ਮਹੀਨੇ ਦਾ ਸਮਾਂ ਜਿਹੜਾ ਉਹ ਬਤੀਤ ਹੋ ਗਿਆ। ਅੱਛਾ, ਕਿਸ਼ਤ ਫਿਰ ਤੁਹਾਨੂੰ ਆ ਰਹੀ ਆ, ਭਰ ਰਹੇ ਹੋ ਤੁਸੀਂ?
ਕਿਸ਼ਤਾਂ ਅਸੀਂ ਪਹਿਲਾਂ ਭਰੀਆਂ ਦੋ ਹੀ, ਹੁਣ ਨਹੀਂ ਭਰੀ ਕਿਸ਼ਤ। ਪਰ ਕਿਸ਼ਤ ਭਰੀਏ, ਸਾਡੇ ਕੋਲ ਪੈਸੇ ਨਹੀਂ ਆ ਰਹੇ, ਕਿਸ਼ਤ ਅਸੀਂ ਕਿੱਥੋਂ ਭਰੀਏ? ਮੈਂ ਤਾਂ ਅੱਜ ਕੱਲ੍ਹ ਲੋਨ ਵਾਲਿਆਂ ਕੋਲ ਵੀ ਜਾ ਕੇ ਆਇਆ ਪਰਸੋਂ।
ਹੂੰ
ਅਸੀਂ ਉਹਨਾਂ ਨਾਲ ਯੂਕੇ ਏਜੂ ਵਾਲਿਆਂ ਨਾਲ ਗੱਲ ਕੀਤੀ। ਮੈਂ ਕਿਹਾ ਸਰ ਜੀ, ਸਾਡੀ ਗੱਡੀ ਨਹੀਂ ਪ੍ਰੋਪਰ ਚੱਲ ਰਹੀ। ਮੈਂ ਉਹਨਾਂ ਨੂੰ ਫੋਟੋ ਵੀਡੀਓ ਵਿਖਾਈ ਹੈ ਜਿਹੜੀਆਂ ਗੱਡੀਆਂ ਟੋਚਨ ਕਰਕੇ ਜਾਂਦੇ ਰਹੇ, ਵੀ ਅਸੀਂ ਕਿਸ਼ਤ ਨਹੀਂ ਭਰ ਸਕਦੇ।
ਹੂੰ ਤੁਸੀਂ ਕੰਪਨੀ ਨੂੰ ਕਿਹਾ ਵੀ ਸਾਨੂੰ ਕਿਸ਼ਤਾਂ ਪੈ ਰਹੀਆਂ, ਜਾਂ ਤੁਸੀਂ ਮੋਗੇ ਇੰਨੀ ਵਾਰੀ ਗੱਡੀ ਲਗਾਏ ਹੋ, ਆਪਦੇ ਖਰਚਾ ਤੁਸੀਂ ਕੀਤਾ?
ਹਾਂਜੀ ਹਾਂਜੀ ਹਾਂ, ਖਰਚਾ ਕੀਤਾ ਜੀ ਅਸੀਂ ਆਪ।
ਹੂੰ
ਗੱਡੀ ਛੱਡਣ ਦਾ ਸਾਡੇ ਕੋਲ ਖਰਚਾ ਲੈਂਦੇ ਰਹੇ ਆ। ਉੱਥੋਂ ਛੱਡੀ, ਉੱਥੋਂ ਬਾਰਾਂ ਸੌ ਲਿਆ, ਇੱਥੋਂ ਸ਼ਹਿਰੋਂ ਖਿੱਚ ਕੇ ਲਗਾਏ ਗੱਡੀ, ਪੱਚੀ ਸੌ ਰੁਪਈਆ ਉਹਨਾਂ ਦੇ ਖਾਤੇ 'ਚ ਪਾਇਆ ਮੁੰਡਿਆਂ ਦੇ ਮੁੰਡਿਆਂ ਦੇ ਪੱਚੀ ਸੌ ਰੁਪਈਆ ਗੱਡੀ ਵਾਲਾ ਮੰਗਦਾ। ਮੈਂ ਕਿਹਾ ਲੈ ਜਾਓ ਖਿੱਚ ਕੇ, ਕੋਈ ਨਹੀਂ। ਉਹਨਾਂ ਦੇ ਮੋਬਾਈਲ 'ਚ ਗੂਗਲ ਪੇ ਕੀਤਾ ਹੈ ਪੱਚੀ ਸੌ ਰੁਪਈਆ।
ਹੁਣ ਕਿਸ਼ਤ ਬਾਰੇ ਕੀ ਕਹਿੰਦੀ ਹੈ ਕੰਪਨੀ? ਉਹਨਾਂ ਨੂੰ ਕਿ ਵੀ ਸਾਡੇ ਸਿਰ ਕਰਜ਼ਾ ਚੜਿਆ।
ਮੈਂ ਤਾਂ ਕਿਹਾ ਉਹਨਾਂ ਨੂੰ, ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੀ ਕਿਸ਼ਤਾਂ ਟੁੱਟਦੀਆਂ ਪਈਆਂ ਮਗਰੋਂ।
ਹੂੰ
ਅਹੇ ਨਹੀਂ, ਠੀਕ ਕਰਕੇ ਦੇ ਦੇਣੇ, ਠੀਕ ਕਰਕੇ ਦੇ ਦੇ, ਦੋ ਚਾਰਾਂ ਦਿਨਾਂ ਇਵੇਂ ਕਰੀ ਜਾਂਦੇ ਤੇ ਕਿਸ਼ਤਾਂ ਤਾਂ ਟੁੱਟੀ ਜਾਂਦੀਆਂ ਜੀ ਮਗਰ।
ਹੂੰ
ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਮੈਂ ਕਿਸ਼ਤ ਕਿੱਥੋਂ ਦੇਵਾਂ ਫਿਰ? ਜੋ ਉਹਨਾਂ ਕੋਲ ਲੈ ਲਓ ਪਏ, ਮੈਂ ਜਿਹਨਾਂ ਕੋਲ ਗੱਡੀ ਫਿਰ ਗੱਡੀ ਫੜ ਲਓ, ਮੈਂ ਉੱਥੇ ਕੀ ਕਰ ਸਕਦਾ।
ਇਹ ਤੁਹਾਡੇ ਨਾਲ ਗਏ ਨੇ, ਤੁਹਾਡੇ ਪਿੰਡ ਦੇ ਆ?
ਹਾਂਜੀ, ਇਹ ਸਾਰੇ ਮੇਰੇ ਨਾਲ ਕਿਸਾਨ ਯੂਨੀਅਨ ਦੇ ਨਾਲ ਗਏ ਸੀ ਮੋਗੇ।
ਇਸ ਪਿੰਡ ਦੇ ਮੋਹਤਬਰ ਬੰਦੇ ਵੀ ਖੜੇ ਨੇ ਜਿਹੜੇ ਇਹਨਾਂ ਦੇ ਨਾਲ, ਇਹਨਾਂ ਦਾ ਨਾਮ ਨਿਸ਼ਾਨ ਸਿੰਘ ਹੈ, ਇਹਨਾਂ ਦੇ ਨਾਲ ਇਹ ਜਾਂਦੇ ਰਹੇ ਨੇ, ਗੱਲਬਾਤ ਉੱਥੇ ਕਰਦੇ ਰਹੇ ਨੇ ਕੰਪਨੀ ਦੇ ਨਾਲ, ਠੀਕ ਹੈ। ਇਹ ਕਿਸਾਨ ਆਗੂ ਵੀ ਖੜੇ ਨੇ ਜਿਹੜੇ ਜਥੇਬੰਦੀ ਦੇ। ਕੀ ਨਾਮ ਆ ਬਾਈ ਜੀ ਆਪਣਾ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਬਲਾਕ ਝੋਗੇ ਮੋੜੇ ਦਾ ਮੈਂ ਮੀਤ ਪ੍ਰਧਾਨ ਹਾਂ, ਸੀਨੀਅਰ ਮੀਤ ਪ੍ਰਧਾਨ।
ਰੇਸ਼ਮ ਸਿੰਘ ਜੀ। ਜੀ ਅੱਛਾ, ਇਹਨਾਂ ਦੇ ਮਾਮਲੇ 'ਚ ਤੁਸੀਂ ਗਏ ਹੋ, ਕੀ ਗੱਲ ਕੰਪਨੀ ਨਾਲ ਕੀਤੀ ਹੈ? ਕੀ ਇਹ ਸੱਚ ਕਹਿ ਰਹੇ ਨੇ ਵੀ ਗੱਡੀ ਸੱਚਮੁੱਚ ਇਹਨਾਂ ਨੂੰ ਖਰਾਬ ਦਿੱਤੀ ਆ?
ਵੀਰ ਜੀ, ਅਸੀਂ ਮੋਗੇ ਗਏ ਸੀਗੇ ਇਹਨਾਂ ਦੇ ਨਾਲ, ਸੰਧੂ ਸੰਧੂ ਡਾਕਟਰ ਹੈ ਮੋਟਰਜ਼, ਅਸੀਂ ਉਹਨਾਂ ਕੋਲੇ ਗਏ ਤੇ ਇਹਨੇ ਜਦੋਂ ਗਏ ਤੇ ਉਹਨਾਂ ਨੇ ਇਹ ਗੱਲ ਕਹੀ ਦੋ ਲੱਖ ਅੱਸੀ ਹਜ਼ਾਰ ਦਾ ਸਮਾਨ ਇਹਨਾਂ ਨੇ ਬਣਾਇਆ।
ਹੂੰ ਹੂੰ ਹੂੰ
ਤੇ ਅਸੀਂ ਆਖਿਆ ਚਲੋ ਠੀਕ ਹੈ ਜੀ, ਤੁਸੀਂ ਸਾਨੂੰ ਤਾਂ ਗੱਡੀ ਚਾਹੀਦੀ, ਭਾਵੇਂ ਇਹ ਦੇ ਦਿਓ ਜਾਂ ਨਵੀਂ ਦੇ ਦਿਓ।
ਹੂੰ
ਅਸੀਂ ਵੈਸੇ ਤਾਂ ਜਦੋਂ ਇੱਥੋਂ ਗਏ ਤਾਂ ਮੂਡ 'ਚ ਗਏ ਸੀਗੇ ਵੀ ਚਲ ਅਸੀਂ ਨਵੀਂ ਲਾਂਗੇ ਗੱਡੀ, ਵੀ ਭਾਵੇਂ ਸਾਨੂੰ ਕੋਈ ਸੰਘਰਸ਼ ਵਿੱਢਣਾ ਪਵੇ।
ਹੂੰ ਹੂੰ
ਚਲੋ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ, ਕਹਿੰਦੇ ਵੀ ਅਸੀਂ ਨਾ ਦੋ ਲੱਖ ਅੱਸੀ ਹਜ਼ਾਰ ਦਾ ਸਮਾਨ ਵੀ ਪਊਗਾ।
ਹੂੰ
ਅਸੀਂ ਆਖਿਆ ਚੱਲ ਠੀਕ ਹੈ, ਕੋਈ ਗੱਲ ਨਹੀਂ, ਵੀ ਸਾਨੂੰ ਤਾਂ ਗੱਡੀ ਚੱਲਦੀ ਕਰ ਦਿਓ ਭਾਵੇਂ ਜਿਵੇਂ ਮਰਜ਼ੀ।
ਹੂੰ
ਉਹ ਕਹਿੰਦੇ ਚਲੋ ਠੀਕ ਹੈ ਜੀ। ਕਹਿੰਦੇ ਪੰਜਾਂ ਦਿਨਾਂ ਦਾ ਉਹਨਾਂ ਨੇ ਟਾਈਮ ਲਿਆ ਸਾਡੇ ਤੋਂ ਜੀ।
ਹੂੰ
ਪੰਜਾਂ, ਅੱਜ ਬਾਰਾਂ ਦਿਨ ਮੇਰੇ ਹਿਸਾਬ ਲਗਭਗ ਹੋਰ ਚੱਲੇ ਆ, ਬਾਰਾਂ ਦਿਨ ਹੋ ਚਲੇ ਤੇ ਹਾਲੇ ਤਾਈਂ ਕੋਈ ਵੀ ਉਹਨਾਂ ਵੱਲੋਂ ਰਿਸਪੌਂਸ ਨਹੀਂ ਆਇਆ, ਨਾ ਕੋਈ ਸਮਾਨ ਆਇਆ।
ਹੂੰ ਹੂੰ ਹੂੰ
ਤੇ ਹੁਣ ਅਸੀਂ ਇਕੱਤੀ ਇਕੱਤੀ ਤਰੀਕ ਨੂੰ ਵੀ ਵੇਖਾਂਗੇ, ਨਹੀਂ ਤੇ ਫਿਰ ਉੱਥੇ ਜਾ ਕੇ ਸੰਘਰਸ਼ ਵਿੱਢਦੇ ਕੋਈ ਨਾ ਕੋਈ, ਕੀ ਕਰਨਾ ਗਾ ਅਗਲਾ ਪਲਾਨ ਜੀ।
ਹੂੰ ਜੀ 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 ਬਿਲਕੁਲ, ਇਹਨਾਂ ਨੇ ਵੀ ਇਹੀ ਕਹਿਣਾ ਕਿ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਆ।
ਹਾਂਜੀ।
ਅੱਛਾ, ਜਿਹੜਾ ਦੋ ਲੱਖ ਅੱਸੀ ਹਜ਼ਾਰ ਦਾ ਉਹ ਸਮਾਨ ਕਹਿੰਦੇ ਆ ਵੀ ਨਵੀਂ ਗੱਡੀ 'ਚ ਪੈਣ ਵਾਲਾ ਸਮਾਨ ਆ ਕੋਈ?
ਹਾਂ, ਦੱਸਦੇ ਆ ਡੀ ਪੀ ਐਫ ਤੇ ਦੂਜਾ ਆਪਣਾ ਟਰਬੋ ਆ ਜੀ। ਇਹ ਨਹੀਂ ਪਤਾ ਸਾਨੂੰ ਉਹ ਕਿੰਨੇ ਦਾ ਆਉਂਦਾ, ਕਿੰਨੇ ਦਾ ਨਹੀਂ, ਆਪਾਂ ਨੂੰ ਨਹੀਂ ਉਹਦੇ ਬਾਰੇ ਪਤਾ ਹੈਗਾ। ਉਹ ਕੰਪਨੀ, ਹਾਂ, ਕੰਪਨੀ ਪਾ ਕੇ ਦਊਗੀ।
ਉਹ ਕੰਪਨੀ ਪਾ ਕੇ ਦੇਊ ਕਿ ਤੁਸੀਂ? ਜੀ।
ਉਹ ਕਹਿੰਦੇ ਅਸੀਂ ਪਾ ਕੇ ਦੇਵਾਂਗੇ ਕੰਪਨੀ, ਉਹ ਏਜੰਸੀ ਵਾਲਾ ਕਹਿੰਦਾ ਵੀ ਸਾਨੂੰ ਪੈਣਾ, ਕੰਪਨੀ ਉਹ ਕੰਪਨੀ ਆਪੇ ਪਾ ਕੇ ਦਊਗੀ।
ਹੂੰ
ਤੇ ਉਹ ਸਮਾਨ ਵੇਚਦੇ, ਕਹਿੰਦੇ ਸਮਾਨ ਨਹੀਂ ਹੈਗਾ। ਰੋਜ਼ ਦੀਆਂ ਉੱਥੇ ਕੰਪਨੀ ਦੇ ਵਿੱਚ ਪੰਦਰਾਂ ਵੀਹ ਗੱਡੀਆਂ ਨਿਕਲਦੀਆਂ, ਦੋ ਸੌ ਬੰਦਾ ਉੱਥੇ ਕੰਪਨੀ 'ਚ ਕੰਮ ਕਰਦਾ।
ਹੂੰ
ਰੋਜ਼ ਦੀਆਂ ਡੇਲੀ ਗੱਡੀਆਂ ਤਿਆਰ ਹੁੰਦੀਆਂ ਜਿਹੜੀਆਂ ਦਸ ਬਾਰਾਂ ਗੱਡੀਆਂ ਡੇਲੀ ਦੀਆਂ ਤਿਆਰ ਹੁੰਦੀਆਂ ਉੱਥੇ, ਤਾਂ ਇੰਨਾ ਬੰਦਾ ਕੰਮ ਕਰਦਾ।
ਹੂੰ ਹੂੰ
ਹੁਣ ਅਸੀਂ ਜਾ ਕੇ ਆਏ ਹਾਂ, ਪਹਿਲਾਂ ਬੜਾ ਚਿਰ ਹੋ ਗਿਆ, ਮੈਂ ਗੱਡੀ ਲਈ ਛੇ 'ਚ, ਉਦੋਂ ਮੈਂ ਜਾ ਕੇ ਆਇਆ ਸੀ।
ਹੂੰ
ਇੰਨਾ ਬੰਦਾ ਉੱਥੇ ਕੰਮ ਕਰਦਾ ਪਿਆ ਤੇ ਕਹਿੰਦੇ ਸਮਾਨ ਨਹੀਂ ਅਜੇ ਆਇਆ, ਸਮਾਨ ਨਹੀਂ ਆਇਆ। ਤੇ ਜਿੱਥੇ ਦਸ ਗੱਡੀਆਂ ਰੋਜ਼ ਦੀਆਂ ਤਿਆਰ ਹੁੰਦੀਆਂ, ਉੱਥੇ ਸਮਾਨ ਕਿਉਂ ਨਹੀਂ ਹੈਗਾ, ਤੁਸੀਂ ਦੱਸੋ ਪਹਿਲਾਂ।
ਬਿਲਕੁਲ
ਸਾਨੂੰ ਬਹੁਤ ਖਰਾਬ ਕਰ ਰਹੇ ਜੀ ਇਹ। ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ, ਸਾਨੂੰ ਗੱਡੀ ਹਾਂ ਅਸੀਂ ਲੈਣੀ ਨਹੀਂ ਉਹ ਗੱਡੀ, ਅ, ਗੱਡੀ ਰੱਖਣ ਚਾਹੇ ਸਾਡੀ ਪੇਮੈਂਟ ਵਾਪਸ ਕਰ ਦੇਣ। ਪਹਿਲੇ ਨੰਬਰ 'ਤੇ ਸਾਡਾ ਇਹ ਆ ਵੀ ਸਾਡੀ ਪੇਮੈਂਟ ਵਾਪਸ ਕਰ ਦੇਣ।
ਜੀ। ਤਿੰਨ ਲੱਖ ਚੁਰਾਨਵੇਂ ਹਜ਼ਾਰ ਰੁਪਏ ਭਰਿਆ ਤੁਸੀਂ?
ਹਾਂ, ਜਿਹੜਾ ਲੋਨ ਵਾਲਾ ਉਹ ਵੀ ਤੇ ਉਹ ਵੀ ਪੇਮੈਂਟ ਵਾਪਸ ਕਰ ਦੇਣ ਸਾਡੀ।
ਜੀ।
ਜੋ ਤਿੰਨ ਮਹੀਨੇ ਦਾ ਖਰਚਾ ਆਇਆ ਸਾਡਾ, ਉਹ ਵੀ ਵਾਪਸ ਕਰਨ ਤੇ ਜੋ ਸਾਡਾ ਗੱਡੀ ਦਾ ਲੋਨ ਅਸੀਂ ਦਿੱਤਾ ਹੈ, ਜੋ ਸਾਡਾ ਹਰਜਾਨਾ ਬਣਦਾ, ਉਹ ਸਾਨੂੰ ਵਾਪਸ ਦੇਣ।
ਅੱਛਾ ਜੀ। ਜੀ ਬਿਲਕੁਲ, ਕਿਉਂਕਿ ਇਹਨਾਂ ਨੇ ਇੱਕ ਰੁਜ਼ਗਾਰ ਦੇ ਵਾਸਤੇ ਉਹ ਗੱਡੀ ਲਈ ਸੀ ਤਾਂ ਕਿ ਇਹਨਾਂ ਦਾ ਕੰਮਕਾਰ ਆ ਜਿਹੜਾ ਚੱਲਦਾ ਰਹੇ, ਤੇ ਉਹਦੀ ਇਨਕਮ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਕਿਸ਼ਤ ਆ ਜਿਹੜੀ ਇਹਨਾਂ ਨੇ ਭਰਨੀ ਸੀਗੀ, ਠੀਕ ਆ। ਤੇ ਪਰ ਗੱਲ ਇਹ ਆ ਵੀ ਇਹਨਾਂ ਦੀ ਸਮੱਸਿਆ ਨੂੰ ਕੰਪਨੀ ਨੂੰ ਸਮਝਣਾ ਚਾਹੀਦਾ, ਕਿਉਂਕਿ ਨਹੀਂ ਤਾਂ ਫਿਰ ਬਹੁਤ ਵੱਡਾ ਇਫੈਕਟ ਆ ਜਿਹੜਾ ਉਹ ਕੰਮ ਦੇ ਉੱਪਰ ਹਰ ਹਾਲਤ ਦੇ ਵਿੱਚ ਪੈਂਦਾ। ਕੋਈ ਕਿਸੇ ਅਧਿਕਾਰੀ ਦਾ ਤੁਹਾਡੇ ਕੋਲੇ ਨੰਬਰ ਹੈ ਤਾਂ ਲਾਉਂਗੇ ਤੁਸੀਂ?
ਹਾਂਜੀ ਹਾਂਜੀ, ਹੈਗਾ ਨੰਬਰ ਜੀ।
ਲਾਉਂਗੇ ਫੋਨ? ਕਿਉਂਕਿ ਆਪਾਂ ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ ਵੀ ਉਹ ਕਹਿਣਾ ਕੀ ਚਾਹੁੰਦੇ ਆ, ਪਰ ਪਹਿਲਾਂ ਇਹ ਗੱਲ ਤੁਸੀਂ ਕਲੀਅਰ ਕਰ ਦਿਓ ਵੀ ਉਹੀ ਗੱਡੀ ਲੈਣੀ ਚਾਹੁੰਦੇ ਹੋ ਕਿ ਨਵੀਂ ਲੈਣੀ ਚਾਹੁੰਦੇ ਹੋ ਉਹਨਾਂ ਤੋਂ?
ਅਸੀਂ ਤਾਂ ਨੇ ਵੀ ਗੱਡੀ ਸਾਨੂੰ ਬਦਲ ਕੇ ਦੇਣ, ਉਹ ਗੱਡੀ ਅਸੀਂ ਦੂਜਾ ਲੈਣੀ ਨਹੀਂ ਜੀ, ਉਹ ਖਰਾਬ ਬਹੁਤ ਕਰ। ਤਿੰਨ ਮਹੀਨੇ ਅਸੀਂ ਵੇ- ਵੇਟ ਕਰ ਲਈ, ਸਾਡਾ ਹੌਸਲਾ ਵੇਖ ਲਓ ਤੁਸੀਂ, ਤਿੰਨ ਮਹੀਨੇ ਅਸੀਂ ਉਹ ਗੱਡੀ ਦੇ ਮਗਰ ਜਾ ਜਾ ਕੇ ਅਸੀਂ ਗੱਡੀ ਦੂਜੀ ਕਿਰਾਏ ਤੇ ਚਲਾ ਚਲਾ ਕੇ ਤਾਂ ਅਸੀਂ ਫਿਰ ਵੀ ਉਹਨੇ ਵੇਟ ਕੀਤੀ ਤਿੰਨ ਮਹੀਨੇ ਤੱਕ।
ਜੀ।
ਹੁਣ
ਜਿਹੜੀ ਜਿਹੜੀ ਆਪਾਂ ਗੱਡੀ ਦੇ ਵਿੱਚ ਪਹਿਲੀ ਵਾਰ ਪ੍ਰੋਬਲਮ ਆਈ ਆ, ਉਹੀ ਵਾਰ-ਵਾਰ ਆ ਰਹੀ ਆ?
ਉਹੀ ਆਈ ਜਾਂਦੀ, ਉਹੀ ਵਾਰ-ਵਾਰ ਆਈ ਜਾਂਦੀ। ਕਹਿੰਦੇ ਅਸੀਂ ਸਮਾਨ ਪਾ ਕੇ ਦਿੱਤਾ ਡੀਪੀਐਸ, ਉਹੀ ਡੀਪੀਐਸ ਪਾ ਕੇ ਵੀ ਦੂਜੇ ਦਿਨ ਉਹੀ ਪ੍ਰੋਬਲਮ ਫਿਰ ਆ ਗਈ ਜੀ।
ਹੂੰ। ਅੱਛਾ, ਮੋਗੇ ਤੁਹਾਡਾ ਕਿਹਨੇ ਰਾਬਤਾ ਕਾਇਮ ਕਰਾਇਆ ਸੀ? ਕੋਈ ਤੁਹਾਡੇ ਇੱਥੋਂ ਫਿਰੋਜ਼ਪੁਰ ਜ਼ਿਲ੍ਹੇ 'ਚੋਂ ਕੋਈ ਡੀਲਰ ਸੀ ਜਾਂ ਕੋਈ ਕਿਸੇ ਦੇ ਨਾਲ ਸੰਪਰਕ ਕੀਤਾ ਤੁਸੀਂ?
ਇਹ ਜੀ ਮੁੰਡਾ ਹੈਗਾ ਇੱਥੇ ਦੂਜਾ ਆਪਣਾ ਵਿਸ਼ਾਲ ਮੁੰਡਾ ਹੈਗਾ ਫਿਰੋਜ਼ਪੁਰ ਤੋਂ, ਉਹਨੇ ਸਾਨੂੰ ਗੱਡੀ ਪਹਿਲਾਂ ਲੁਧਿਆਣੇ ਤੋਂ ਦਵਾਉਣ ਵਾਸਤੇ ਕੀਤੀ ਸੀ।
ਹੂੰ
ਉਹਨੂੰ ਆਪਾਂ ਪੈਸੇ ਉਹਨੂੰ ਪਾਏ ਸੀ, ਸਾਰਾ ਕੁਝ ਉਹਨੇ ਕੰਪਨੀ 'ਚ ਪਵਾਇਆ ਸੀ ਆਪਣੇ ਤੋਂ।
ਹੂੰ
ਉਸ ਤੋਂ ਬਾਅਦ ਮੁੜ ਕੇ ਉੱਥੇ ਗੱਡੀ ਸਾਨੂੰ ਮਿਲੀ, ਅਸੀਂ ਜਦੋਂ ਲੈਣ ਗਏ ਉਹਨੇ ਕਿਹਾ ਗੱਡੀ ਨਹੀਂ ਹੈਗੀ, ਟਾਈਮ ਲੱਗੂ, ਟਾਈਮ ਲੱਗੂਗਾ। ਮੁੜ ਕੇ ਪੁਸ਼ਪਿੰਦਰ ਸਰ ਹੈਗਾ ਉੱਤੇ ਕੰਪਨੀ ਦੇ, ਉਹਨਾਂ ਨਾਲ ਉਹਨੇ ਗੱਲ ਕੀਤੀ, ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਸਰ ਜੀ ਤੁਸੀਂ ਮੋਗੇ ਜਾਓ, ਉੱਥੇ ਗੱਡੀ ਹੈਗੀ, ਉੱਥੇ ਵੇਖ ਲਓ, ਜਾਂ ਤਾਂ ਉਹ ਉਹ ਲੈ ਲਓ ਗੱਡੀ ਉੱਥੋਂ ਆਪਣੀ ਗੱਡੀ, ਉਹ ਸ- ਇਹ ਡੀਲਰ ਇਹ ਵੀ ਹੈ ਉੱਥੇ ਬੰਦਾ ਮੋਗੇ, ਤੇ ਉਹਦੇ ਕੋਲ ਗੱਡੀ ਲੈ ਲਓ। ਅਸੀਂ ਫਿਰ ਮੋਗੇ ਜਾ ਕੇ ਉਹਦਾ ਗੱਡੀ ਉੱਥੇ ਪੁਸ਼ਪਿੰਦਰ ਨਾਲ ਗੱਲ ਕਰਾਈ, ਮੌਕੇ ਤੇ ਗੱਲ ਕਰਾ ਕੇ ਫਿਰ ਅਸੀਂ ਗੱਡੀ ਵੇਖ ਕੇ ਉੱਥੋਂ ਆ ਗਏ। ਫਿਰ ਉਹਨਾਂ ਗੱਡੀ ਵਾਪਸ ਇੱਥੇ ਸਾਨੂੰ ਫਿਰੋਜ਼ਪੁਰ ਦੇਣ ਆਏ ਮਗਰ ਵੀ ਚਲੋ।
ਤੇ ਹੁਣ ਵਿਸ਼ਾਲ ਨਾਲ ਗੱਲ ਹੁੰਦੀ ਹੈ ਤੁਹਾਡੀ?
ਵਿਸ਼ਾਲ ਨਾਲ ਹੁੰਦੀ, ਵਿਸ਼ਾਲਾਂ ਦਾ ਉੱਤੇ ਕੰਪਨੀ 'ਚ ਗੱਲ ਕਰੋ, ਮੈਂ ਤਾਂ ਦਿਹਾੜੀਦਾਰ ਬੰਦਾ, ਉੱਥੇ ਤਨਖਾਹ ਤੇ ਲੱਗਾ ਆ ਮੈਂ ਤਾਂ ਗੱਡੀ।
ਤੁਸੀਂ ਪਹਿਲਾਂ ਵਿਸ਼ਾਲ ਨੇ ਲਾਓ, ਆਪਾਂ ਵਿਸ਼ਾਲ ਨੇ ਗੱਲ ਕਰਾਂਗੇ। ਆਖਰਕਾਰ ਜਦੋਂ ਉਹਨਾਂ ਨੇ ਇਹਨਾਂ ਦੀ ਗੱਲ ਕਰਵਾਈ ਸੀ, ਕਿਉਂਕਿ ਉਹ ਡੀਲਰ ਆ, ਡੀਲਰ ਕਹਿ ਸਕਦਾ ਵੀ ਮੇਰੇ ਜਿਹੜੇ ਨਾਲ ਕਸਟਮਰ ਆ, ਕਿਉਂਕਿ ਹਰ ਕੰਮ ਦੇ ਵਿੱਚ ਡੀਲਰ ਹੁੰਦੇ ਆ ਜਿਹੜੇ ਕੰਪਨੀਆਂ ਤੱਕ ਕਸਟਮਰਾਂ ਨੂੰ ਲੈ ਕੇ ਜਾਂਦੇ ਆ, ਲੋਕਾਂ ਨੂੰ ਲੈ ਕੇ ਜਾਂਦੇ ਆ, ਉੱਥੋਂ ਦੀਆਂ ਜਿਹੜੀਆਂ ਚੰਗੀਆਂ ਸਹੂਲਤਾਂ ਬਾਰੇ ਦੱਸਦੇ ਆ, ਗੱਡੀ ਦੀ ਚੰਗੀ ਜਾਣਕਾਰੀ ਦਿੰਦੇ ਆ। ਜੇ ਹੁਣ ਡੀਲਰ ਪਿੱਛੇ ਹਟਦਾ, ਕਿਉਂਕਿ ਇਹ ਵਿਸ਼ਾਲ ਨੂੰ ਜਾਣਦੇ ਸੀ ਤਾਂ ਕਰਕੇ, ਨਹੀਂ ਤਾਂ ਇੱਥੋਂ ਹੋ ਸਕਦਾ ਫਿਰੋਜ਼ਪੁਰ ਆਪਦੇ ਜ਼ਿਲ੍ਹੇ ਚੋਂ ਗੱਡੀ ਲੈਂਦੇ, ਉੱਥੇ ਜਾ ਕੇ ਚਲੋ ਜਾਂ ਇੱਥੇ ਨਹੀਂ ਮਿਲੀ, ਕੁਝ ਵੀ ਹੋ ਸਕਦਾ ਇਹ ਕਾਰਨ, ਪਰ ਅਸਲ 'ਚ ਇਹ ਆ ਵੀ ਤਿੰਨ ਮਹੀਨੇ ਤੋਂ ਜਿਹੜੀ ਪ੍ਰੋਬਲਮ ਗੱਡੀ 'ਚ ਇੱਕੋ ਆ ਰਹੀ ਆ, ਉਹੀ ਵਾਰ-ਵਾਰ ਆ ਰਹੀ ਆ। ਉਹ ਸਮੱਸਿਆ ਦਾ ਹਜੇ ਤੱਕ ਕੋਈ ਹੱਲ ਨਹੀਂ ਕਰਕੇ ਦਿੱਤਾ ਗਿਆ। ਤੁਸੀਂ ਵੀ ਜਾਂਦੇ ਰਹੇ ਹੋ ਨਾਲ ਜੀ?
ਵੀਰ ਜੀ, ਅਸੀਂ ਬਾਰਾਂ ਤਰੀਕ ਨੂੰ ਗਏ ਸੀ ਜੀ, ਸਾਰੇ ਗਏ ਸੀ ਕਿਸਾਨ ਯੂਨੀਅਨ ਮੈਂਬਰ ਜੀ, ਅਤੇ ਉਦੋਂ ਉਹਨਾਂ ਸਾਨੂੰ ਵਿਸ਼ਵਾਸ ਇਹੋ ਦਵਾਇਆ ਕਿ ਅਸੀਂ ਇਹਨਾਂ ਨੂੰ ਗੱਡੀ ਦੇ ਦਾਂਗੇ ਪੰਜ ਸੱਤ ਦਿਨ, ਅਤੇ ਅੱਜ ਸਤਾਈ ਤਰੀਕ ਹੋ ਗਈ ਹੈ ਜੀ।
ਹੂੰ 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 ਜੀ, ਕੋਈ ਸੁਣਵਾਈ ਨਹੀਂ ਹੋਈ।
ਹਾਂਜੀ, ਕੋਈ ਸੁਣਵਾਈ ਨਹੀਂ ਆਈ।
ਜਿਹੜੇ ਡੀਲਰ ਦੇ ਨਾਲ ਇਹਨਾਂ ਨੇ ਗੱਲ ਕੀਤੀ ਸੀ, ਜਿਹਨੇ ਉੱਥੋਂ ਗੱਡੀ ਦਵਾਈ ਸੀ, ਆਪਾਂ ਉਹਨਾਂ ਨਾਲ ਰਾਬਤਾ ਕਾਇਮ ਕਰਦੇ ਆਂ ਵੀ ਉਹ ਕੀ ਕਹਿੰਦੇ ਆ, ਵੀ ਉੱਥੇ ਕੋਈ ਉਹਨਾਂ ਦੀ ਗੱਲਬਾਤ ਹੋਈ ਹੈ, ਕਿਉਂਕਿ ਇਹਨਾਂ ਨਾਲੋਂ ਪਹਿਲਾਂ ਉਹਨਾਂ ਦੀ ਗੱਲ ਉੱਥੇ ਸੁਣੀ ਜਾਣੀ। ਵਿਸ਼ਾਲ ਨੂੰ ਲਾਉਂਗੇ ਫੋਨ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਲੱਗਿਆ ਹੋਇਆ? ਹੈਂਡ ਫ੍ਰੀ ਕਰ ਦਿਓ। ਵਿਸ਼ਾਲ ਨੂੰ ਆਪਾਂ ਜਿਹੜਾ ਫੋਨ ਆ ਉਹ ਲਾਇਆ, ਦਿਖਾ ਵੀ ਦਿਓ, ਨਾਮ ਵੀ ਉਹਨਾਂ ਦਾ ਭਰਿਆ ਵਾ, ਮੋਬਾਈਲ ਨੰਬਰ ਆ ਜਿਹੜਾ ਉਹ ਵੀ ਤੁਸੀਂ ਦੇਖ ਸਕਦੇ ਹੋ, ਕਿਉਂਕਿ ਉਹਨਾਂ ਨਾਲ ਆਪਾਂ ਰਾਬਤਾ ਕਾਇਮ ਕਰਾਂਗੇ ਵੀ ਆਖਰ ਤੱਕ ਉਹਨਾਂ ਨੇ ਕੰਪਨੀ ਤੱਕ ਗੱਲ ਪਹੁੰਚਾਈ ਆ ਜਾਂ ਨਹੀਂ ਪਹੁੰਚਾਈ, ਕਿਉਂਕਿ ਇਹ ਪਰਿਵਾਰ ਆ ਜਿਹੜਾ ਪੂਰਾ, ਇਹ ਕਹਿ ਸਕਦੇ ਹਾਂ ਵੀ ਇੱਕ ਤਰ੍ਹਾਂ ਦੀ ਡਿਪਰੈਸ਼ਨ ਹੁੰਦੀ ਆ ਮਾਇੰਡ ਦੇ ਉੱਪਰ, ਵੀ ਲੋਨ ਵੀ ਕਰਾ ਲਿਆ, ਉਹਦੀਆਂ ਕਿਸ਼ਤਾਂ ਵੀ ਭਰਨੀਆਂ, ਠੀਕ ਆ, ਉਧਰ ਸਕੂਲ 'ਚ ਜਿਹੜਾ ਐਗਰੀਮੈਂਟ ਕੀਤਾ ਉਹ ਵੀ ਟੁੱਟ ਜਾਣਾਗਾ, ਦਸਾਂ ਸਾਲਾਂ ਦੀ ਬਣੀ ਹੋਈ ਜਿਹੜੀ ਇੱਜ਼ਤ ਆ ਜਾਂ ਉੱਥੇ ਗੱਲਬਾਤ ਆ, ਉਹ ਢਾਂਚਾ ਵੀ ਖਰਾਬ ਕਿਤੇ ਨਾ ਕਿਤੇ ਹੁੰਦਾ ਜਾਪਦਾ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ।
ਇਹ ਹੁਣ ਹੀ ਨਹੀਂ ਚੱਕ ਰਿਹਾ ਜਾਂ ਚੱਕਦੇ ਨਹੀਂ ਤੁਹਾਡਾ ਫੋਨ?
ਨਹੀਂ, ਅੱਗੇ ਤਾਂ ਚੱਕਦਾ ਸੀ, ਅੱਜ ਨਹੀਂ ਚੱਕ ਰਿਹਾ।
ਜੀ, ਅੱਜ ਨਹੀਂ ਚੱਕ ਰਹੇ ਹੈਗੇ।
ਹਾਂ, ਅੱਗੇ ਤਾਂ ਚੱਕਦਾ ਫੋਨ।
ਹੁਣ ਇਹਨਾਂ ਦਾ ਇਹੀ ਪਰਿਵਾਰ ਦਾ ਇਹ ਕਹਿਣਾ ਗਾ ਕਿ ਅਸੀਂ ਜਿਹੜੀ ਗੱਡੀ ਆ ਉਹ ਨਹੀਂ ਲੈਣੀ, ਅਸੀਂ ਨਵਾਂ ਪੀਸ ਆ ਜਿਹੜਾ ਲੈਣਾ। ਕੰਪਨੀ ਦੇ ਕਿਸੇ ਅਧਿਕਾਰੀ ਨੂੰ ਲਾਓ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਵੀ
ਏਜੰਸੀ ਵਾਲਿਆਂ ਨੂੰ ਲਾਈਏ ਕਿ
ਏਜੰਸੀ
ਏਜੰਸੀ ਵਾਲੇ ਨੂੰ,
ਉੱਪਰ
ਵਾਲੇ ਲਾ ਦਿਓ, ਏਜੰਸੀ
ਜਿੱਥੇ ਮੋਗੇ ਜਿੱਥੇ ਤੁਸੀਂ ਜਾਂਦੇ ਰਹੇ ਹੋ ਜਾਂ ਜਿੱਥੇ ਤੁਹਾਡੀ ਗੱਲਬਾਤ ਹੋਈ ਆ।
ਆ ਮੋਗੇ
ਇਹ ਕੌਣ ਨੇ ਮੋਗੇ ਜਿਹਨੂੰ ਤੁਸੀਂ ਲਾ ਰਹੇ ਜੀ?
ਏਜੰਸੀ ਵਾਲੇ ਆ
ਆਪ ਮਾਲਕ ਸੰਧੂ ਏਜੰਸੀ ਵਾਲਾ।
ਮਾਲਕ।
ਜੀ।
ਹਾਂਜੀ।
ਹੈਲੋ,
ਦੋ ਨੰਬਰ ਤੇ ਜੋਧ।
ਹਾਂਜੀ।
ਆਪਣਾ ਡਾਕਟਰ ਸੰਧੂ ਜੀ ਬੋਲ ਰਹੇ ਜੀ ਮੋਗੇ ਤੋਂ?
ਹਾਂਜੀ।
Maluka TV ਚੈਨਲ ਤੋਂ ਗੱਲ ਕਰ ਰਹੇ ਹਾਂ ਜੀ, ਪੱਤਰਕਾਰ ਜਸਕਰਨ ਸਿੰਘ।
ਹਾਂਜੀ।
ਇੱਕ ਤੁਹਾਡੀ ਕੰਪਨੀ ਦੀ ਜਿਹੜੀ ਗੱਡੀ ਨਿਸ਼ਾਨ ਸਿੰਘ ਨੇ, ਸਰਦਾਰ ਸਾਹਿਬ ਨੇ ਲਈ ਸੀ ਜੀ,
ਹਾਂਜੀ।
ਉਹ ਪ੍ਰੋਬਲਮ ਕਹਿੰਦੇ ਤਿੰਨ ਮਹੀਨਿਆਂ ਤੋਂ ਕ੍ਰੀਏਟ ਜਿਹੜੀ ਪਹਿਲੀ ਵਾਰ ਹੋਈ ਆ, ਉਹੀ ਵਾਰੀ-ਵਾਰੀ ਹੋ ਰਹੀ ਆ, ਵੀ ਕੰਪਨੀ ਸਾਡੀ ਸੁਣਵਾਈ ਨਹੀਂ ਕਰ ਰਹੀ ਜੀ, ਉਹ ਸਾਡੇ ਕੋਲੇ ਆਪਣਾ ਪੱਖ ਰੱਖ ਰਹੇ ਆ ਜੀ।
ਉਹਦਾ ਜੀ ਇੱਦਾਂ ਹੈਗਾ, ਸਾਡੇ ਕੋਲੇ ਆਈ ਸੀ ਪਹਿਲਾਂ ਦੋ ਤਿੰਨ ਵਾਰੀ ਗੱਡੀ, ਅਸੀਂ ਇਹਨਾਂ ਦਾ ਹੱਲ ਇੱਥੇ ਕਰਕੇ ਗਏ ਸੀਗੇ ਆਪਣਾ ਫਿਰੋਜ਼ਪੁਰ ਹੀ।
ਹੂੰ
ਉਦੋਂ ਬਾਅਦ ਸਾਨੂੰ ਨਹੀਂ ਪਤਾ ਇਹਨਾਂ ਨੂੰ ਕਿਹਨਾਂ ਨੇ ਗਾਈਡ ਕੀਤਾ, ਇਹ ਫਰੀ ਆਪਣਾ ਲੁਧਿਆਣੇ ਚਲੇ ਗਏ ਸੀਗੇ ਰਿਪੇਅਰ ਕਰਾਉਣ।
ਇੱਕੋ ਮਿੰਟ ਜੀ, ਤੁਸੀਂ ਆਪਣੀ ਮਰਜ਼ੀ ਨਾਲ ਗਏ ਹੋ ਲੁਧਿਆਣੇ?
ਨਹੀਂ ਨਹੀਂ, ਉਹਨੇ ਉਹ ਪੁਸ਼ਪਿੰਦਰ ਹੈਗਾ ਸਰ, ਉਹਨਾਂ ਕਿਹਾ ਸੀ ਉੱਥੇ ਲੈ ਜਾਓ।
ਪੁਸ਼ਪਿੰਦਰ ਇਹਨਾਂ ਦੀ ਕੰਪਨੀ 'ਚ ਹੀ ਲੱਗੇ ਹੋਏ ਆ
ਹਾਂ, ਉੱਪਰ ਇਹਨਾਂ ਤੋਂ ਕੰਪਨੀ ਦੀ ਗੱਡੀਆਂ ਦੇ ਮਾਲਕ ਨੇ ਉਹ ਉੱਪਰ ਹੈ।
ਜੀ? ਪੁਸ਼ਪਿੰਦਰ ਸਰ ਤੁਹਾਡੇ ਲੱਗੇ ਹੋਏ ਆ ਇੱਥੇ ਜੀ?
ਨਹੀਂ ਨਹੀਂ, ਉੱਪਰ ਹੈ ਜੀ।
ਨਹੀਂ ਜੀ, ਸਾਡੇ ਨਹੀਂ ਲੱਗੇ ਹੋਏ ਹੈਗੇ ਉਹ।
ਅੱਛਾ, ਉਹਨਾਂ ਨਾਲ ਗੱਲਬਾਤ ਹੋ ਕੇ ਗੱਡੀ ਲੁਧਿਆਣੇ ਗਈ ਹੈ ਜੀ।
ਹਾਂ, ਲੁਧਿਆਣੇ ਪਤਾ ਨਹੀਂ ਇਹਨਾਂ ਦੇ ਤੇਈ ਚੌਵੀ ਦਿਨ ਗੱਡੀ ਖੜੀ ਰਹੀ।
ਜੀ।
ਇਹਨਾਂ ਨੇ ਇਹਨਾਂ ਦਾ ਨਹੀਂ ਕੋਈ ਪਤਾ ਨਹੀਂ ਹੱਲ ਹੋਇਆ ਕਿ ਨਹੀਂ ਹੋਇਆਗਾ। ਫਿਰ ਉਦੋਂ ਬਾਅਦ ਦਸ- ਦੁਬਾਰਾ ਹੀ ਚਲੇ ਗਏ ਦਸ ਕੁ ਦਿਨ, ਫਿਰ ਉਹਨਾਂ ਨੇ ਇਹਨਾਂ ਨੂੰ ਜਮ੍ਹਾਂ ਜਵਾਬ ਦਿੱਤਾ, ਫਿਰ ਇਹ ਇਹਨਾਂ ਨੇ ਸਾਨੂੰ ਦੁਬਾਰਾ ਕਾਲ ਕੀਤੀ।
ਹੂੰ।
ਅਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਜਿਹੜਾ ਉਹਦਾ ਡੀ ਪੀ ਐਫ ਹੈ ਨਵਾਂ ਪੈਣਾ ਹੈਗਾ, ਅਸੀਂ ਮੰਗਵਾ ਕੇ ਪਾ ਦਿੰਦੇ ਹਾਂ, ਅਸੀਂ ਉਹਦਾ ਆਰਡਰ ਪਾਤਾ ਸੀਗਾ।
ਹੁਣ ਗੱਡੀ ਤੁਹਾਡੇ ਕੋਲੇ, ਗੱਡੀ ਤੁਹਾਡੇ ਕੋਲ ਆ ਹੁਣ ਜੀ?
ਠੀਕ ਹੈ ਨਾ, ਸਾਡੇ ਵੱਲੋਂ। ਹਾਂ, ਗੱਡੀ ਸਾਡੇ ਕੋਲ ਹੈ, ਆਰਡਰ ਅਸੀਂ ਉਹਦੇ ਸਮਾਨ ਦਾ ਪਾਤਾ ਸੀਗਾ, ਇਹਨਾਂ ਨੂੰ ਵੀ ਪਤਾ ਹੈਗਾ, ਠੀਕ ਹੈ ਨਾ। ਇਹਨਾਂ ਨੇ ਇਹ ਕਿਹਾ ਸੀ ਜੇ ਸਾਡੀ ਕੋਈ ਬੈਂਕ ਸਟੇਟਮੈਂਟ ਦੇਖਣੀ ਹੈ ਬੈਂਕ ਦੀ, ਉਹ ਵੀ ਦੇਖ ਲਓ।
ਜੀ।
ਸਾਡੇ ਵੱਲੋਂ ਪੈਸੇ ਲੱਗੇ ਹੋਏ ਨੇ ਕੰਪਨੀ, ਜਿਹੜਾ ਇਹਨਾਂ ਦਾ ਸਮਾਨ ਨਵਾਂ ਪੈਣਾ।
ਇਹ ਕਹਿੰਦੇ ਜੀ ਪੰਜ ਦਿਨ ਦਾ ਟਾਈਮ ਦਿੱਤਾ ਸੀ, ਪਰ ਹੁਣ ਟਾਈਮ ਬਹੁਤ ਜ਼ਿਆਦਾ ਉੱਤੇ ਹੋ ਗਿਆ ਜੀ।
ਦੇਖੋ, ਅਹ ਸਾਡੇ ਵੱਲੋਂ ਬਾਰਾਂ ਤਰੀਕ ਨੂੰ ਸਾਡੇ ਕੋਲ ਗੱਡੀ ਆਈ ਸੀ, ਬਾਰਾਂ ਤਰੀਕ ਨੂੰ ਹੀ ਅਸੀਂ ਆਰਡਰ ਲਗਾਤਾ ਸੀਗਾ।
ਜੀ। ਹੂੰ।
ਸਾਡੇ ਕੋਲੇ ਪ੍ਰੂਫ ਹੈ ਬੈਂਕ ਦਾ, ਠੀਕ ਹੈ ਨਾ, ਨਾਲ ਆਰਡਰ ਦਾ ਵੀ, ਜੇ ਚਾਹਣ ਅਸੀਂ ਇਹਨਾਂ ਨੂੰ ਦਿਖਾ ਸਕਦੇ, ਕੋਈ ਲੁਕੋਈ ਗੱਲ ਨਹੀਂ ਗੀ, ਠੀਕ ਹੈ ਨਾ।
ਹੂੰ। ਹੂੰ ਹੂੰ।
ਉਹ ਇਹਨਾਂ ਦੀ ਕੰਪਨੀ 'ਚ ਬਕਾਇਦਾ ਇਹਨਾਂ ਦਾ ਵੀ ਕੰਟੈਕਟ ਲਗਾਤਾਰ ਚੱਲਦਾ ਪਿਆ ਬਹੁਤ ਹਾਈ ਲੈਵਲ ਤੇ, ਇਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ।
ਜੀ। ਜੀ। ਹੁਣ ਇਹਨਾਂ ਨੂੰ ਫਿਰ ਇਹ ਗੱਡੀ ਕਦੋਂ ਤੱਕ ਮਿਲ ਸਕਦੀ ਹੈ ਜੀ?
ਇਹਨਾਂ ਤੋਂ ਕੋਈ ਸਾਡੇ ਵੱਲੋਂ ਤਾਂ ਦੇਖੋ ਪਾਰਟ ਸੋਮਵਾਰ ਆ ਜੇ, ਤਾਂ ਸੋਮਵਾਰ ਪਾ ਕੇ ਤੋਰ ਦਈਏ। ਸਾਡੇ ਵੱਲੋਂ ਤਾਂ ਦੋ ਢਾਈ ਲੱਖ ਦਾ ਸਮਾਨ ਜਿਹੜਾ ਆਰਡਰ ਪੈਣਾ ਹੈਗਾ, ਅਸੀਂ ਉਹ ਪੈਸੇ ਪਾ ਚੁੱਕੇ ਹਾਂ ਆਪਦੇ ਪੱਲਿਓਂ ਉਸ ਸਮਾਨ ਲਈ, ਠੀਕ ਹੈ ਨਾ।
ਜੀ। ਜੀ। ਜੀ।
ਅਸੀਂ ਤਾਂ ਆਪ ਹੈਗੇ ਕਿ ਜੇ ਇਹਨਾਂ ਨੇ ਚੀਜ਼ ਲਈ ਇਹਨਾਂ ਦਾ ਹੱਲ ਹੋਵੇ, ਠੀਕ ਹੈ ਨਾ। ਇਹ ਕਹਿੰਦੇ ਸੀ ਕਿ ਇਹਨਾਂ ਦਾ ਕਹਿਣਾ ਸੀ, ਕਹਿੰਦੇ ਸੀਗੇ ਕਿ ਜੀ ਕੋਈ ਕੰਪਨੀ 'ਚ ਮੇਰੀ ਗੱਲ ਹੋਈ ਹੈ, ਇਹਨਾਂ ਨੂੰ ਪੁੱਛੋ ਖਾਂ ਕੋਈ ਗੱਲ ਹੋਈ ਹੈ, ਕਿਉਂਕਿ ਇਹਨਾਂ ਕੋਲੇ ਨੰਬਰ ਹੁਣ ਸਾਰੇ ਹੈਗੇ ਆ।
ਹੋਈ ਹੈ ਤੁਹਾਡੀ ਕੋਈ ਕੰਪਨੀ 'ਚ ਗੱਲ ਜੀ?
ਹੂੰ, ਹੋਈ ਗੱਲ ਕੰਪਨੀ।
ਕੀ ਗੱਲ ਹੋਈ ਹੈ ਜੀ?
ਉਹ ਕਹਿੰਦੇ ਅਸੀਂ ਸਮਾਨ ਇਹ ਤੁਰਿਆ ਨਹੀਂ, ਅਸੀਂ ਕਰਕੇ ਤੁ- ਦੱਸਦੇ ਹਾਂ ਤੁਹਾਨੂੰ ਜਦੋਂ ਤੁਰਦਾ ਸਮਾਨ ਉਦੋਂ।
ਹੂੰ।
ਚਾਰ ਦਿਨ ਹੋ ਗਏ ਅਜੇ ਸਮਾਨ ਨਹੀਂ ਤੁਰਿਆ ਉੱਥੋਂ।
ਜੀ।
ਉਹ ਗੱਲ ਨਹੀਂ ਹੋਈ ਕੰਪਨੀ 'ਚ ਗੱਲ ਹੋਈ, ਉਹਦੇ ਮੁੰਡਾ ਹੈਗਾ ਉਹਦੇ ਨਾਲ ਅਤੇ ਉਹ ਕਹਿ ਰਹੇ ਨੇ ਇਹਨਾਂ ਦਾ ਫੋਰਮੈਨ ਹੈ ਕੋਈ, ਹਾਂ ਰਜਿੰਦਰ ਸਿੰਘ, ਉਹਦੇ ਨਾਲ ਗੱਲ ਹੋ ਰਹੀ ਵਾਰੀ ਵਾਰੀ।
ਹੂੰ। ਹੂੰ। ਹੂੰ।
ਇੱਕ ਹੈਗਾ ਜੋਸ਼ੀ ਉੱਤੇ ਸਰ ਕੋਈ
ਹੂੰ।
ਹਾਈ ਲੈਵਲ 'ਤੇ, ਸਾਰਾ ਪੰਜਾਬ ਉਹਦੇ ਥੱਲੇ ਹੀ ਇੱਕ ਹਿਸਾਬ ਨਾਲ, ਗੱਡੀਆਂ ਗੁੱਡੀਆਂ ਉਹੀ ਉੱਤੇ ਵੇਚਦਾ, ਸਾਰਾ ਕੁਝ ਕਰਦਾ।
ਜੀ। ਜੀ।
ਉਹਦੇ ਨਾਲ ਗੱਲ ਹੁੰਦੀ ਰਹੀ, ਅੱਜ ਅੱਠ ਦਿਨ ਹੋ ਗਏ ਰੋਜ਼ ਗੱਲ ਹੁੰਦੀ ਪਈ ਉਹਦੇ ਨਾਲ।
ਜੀ।
ਉਹ ਇਹੋ ਹੀ ਲਾਰਾ ਲਾਈ ਜਾਂਦਾ, ਬਸ ਮੈਂ ਕਰਕੇ ਦੱਸਦਾ, ਮੈਂ ਕਰਕੇ ਦੱਸਦਾ, ਦੱਸਦਾ ਹੈ ਨਹੀਂ। ਇੱਕ ਵਾਰ ਚੁੱਕ ਲੈਂਦਾ ਫੋਨ, ਕਹਿ ਦਿੰਦਾ ਮੈਂ ਪੁੱਛ ਕਰਕੇ ਦੱਸਦਾ ਤੁਹਾਨੂੰ, ਬਾਅਦ 'ਚ ਦੱਸਦਾ ਨਹੀਂ ਬਾਅਦ 'ਚ।
ਜਦੋਂ ਸਟਾਫ ਨੇ ਗੱਡੀ ਰੱਖ ਲਈ ਸਾਰਾ।
ਤੁਹਾਡੀ ਵੀ ਕੋਈ ਗੱਲਬਾਤ ਹੋ ਰਹੀ ਹੈ ਉੱਪਰ ਜੀ ਕੰਪਨੀ ਨਾਲ?
ਅਮ, ਦੇਖੋ, ਸਾਡੀ ਕੱਲ੍ਹ ਗੱਲ ਹੋਈ ਹੈ, ਮੈਨੂੰ ਉਹਨਾਂ ਨੇ ਕਿਹਾ ਜੀ ਸੋਮਵਾਰ ਤੋਰ ਦਿੰਨੇ, ਠੀਕ ਹੈ ਨਾ।
ਹੂੰ ਹੂੰ।
ਸਾ- ਅਹ ਦੇਖੋ, ਸਾਡਾ ਫਰਜ਼ ਸੀਗਾ ਪੇਮੈਂਟ ਲਗਾਉਣਾ ਤੇ ਸਮਾਨ ਦਾ ਆਰਡਰ ਪਾਉਣਾ, ਅਸੀਂ ਦੋਨੇ ਚੀਜ਼ਾਂ ਕਰ ਚੁੱਕੇ ਹਾਂ, ਠੀਕ ਹੈ ਨਾ।
ਜੀ। ਜੀ।
ਪਰ ਹਜੇ ਸਾਡੇ ਕੋਲੇ ਸਮਾਨ ਕਹਿ ਲਓ ਫਿਜ਼ੀਕਲੀ ਆਇਆ ਨਹੀਂ, ਠੀਕ ਹੈ ਨਾ।
ਜੀ।
ਉਹੀ ਮੈਂ ਤੁਹਾਨੂੰ ਕਹਿ ਰਿਹਾ, ਇਹਨਾਂ ਨੇ ਮੰਗੇ ਸੀ ਜਿਹੜੇ ਵੀ ਨੰਬਰ ਹੈ ਇਹਨਾਂ ਕੋਲੇ ਸਾਰੇ ਕੰਟੈਕਟ ਨੰਬਰ ਕੰਪਨੀ ਦੇ ਹੈ, ਠੀਕ ਹੈ ਨਾ।
ਨਹੀਂ ਕੋਈ ਤੁਹਾਡੀ ਤੁਹਾਡਾ
ਜੇ ਸਾਡੇ ਕੋਲੋਂ ਕੋਈ ਪ੍ਰੂਫ ਲੈਣਾ ਚਾਹੁੰਦੇ ਨੇ ਕਿ ਜੀ ਪੈਸੇ ਨਹੀਂ ਲਗਾਏ ਗਏ, ਉਹ ਅਸੀਂ ਸਾਰਾ ਬੈਂਕ ਸਟੇਟਮੈਂਟਾਂ ਦੇ ਸਕਦੇ ਕਿ ਸਾਡੇ ਵੱਲੋਂ ਜਿਹੜਾ ਸਮਾਨ ਇਹਨਾਂ ਦਾ ਨਵਾਂ ਪੈਣਾ ਉਹਦੇ ਪੈਸੇ ਸਾਡੇ ਵੱਲੋਂ ਲੱਗ ਚੁੱਕੇ, ਆਰਡਰ ਪੈ ਚੁੱਕੇ, ਜੌਬ ਕਾਰਡ ਇਹਨਾਂ ਦਾ ਖੁੱਲ੍ਹਾ, ਠੀਕ ਹੈ ਨਾ।
ਜਿੱਦਾਂ ਸਰ ਤੁਹਾਡੇ ਕੋਲੇ ਕੋਈ ਕੰਪਲੀਟ ਇੱਦਾਂ ਗੱਡੀ ਦੀ ਆਉਂਦੀ ਆ, ਤੁਸੀਂ ਪੈਸੇ ਪਾਉਣੇ ਹੋ, ਉੱਪਰੋਂ ਸਮਾਨ ਮੰਗਾਉਣੇ ਹੋ, ਉਹ ਕੰਪਨੀ ਤੁਹਾਨੂੰ ਉੱਪਰੋਂ ਕੋਈ ਟਾਈਮ ਵਗੈਰਾ ਦਿੰਦੀ ਹੈ ਵੀ ਵਨ ਵੀਕ ਜਾਂ ਦੋ ਵੀਕ ਲੱਗ ਜਾਣਗੇ, ਜਾਂ ਕੋਈ ਟਾਈਮ ਨਹੀਂ ਹੁੰਦਾ ਇਹਦਾ ਜੀ?
ਨਹੀਂ, ਦੇਖੋ, ਟਾਈਮ ਉਹਨਾਂ ਨੇ ਸਾਨੂੰ ਕੋਈ ਨਹੀਂ ਦਿੰਦੇ ਕਿ ਮੈਂ ਵੀ ਤੁਹਾਨੂੰ ਕਹਿ ਦਾਂ, ਠੀਕ ਹੈ ਨਾ।
ਓਕੇ ਜੀ।
ਹਾਂ, ਸਾਡੇ ਵੱਲੋਂ ਤਾਂ ਦੇਖੋ ਐਮਰਜੈਂਸੀ 'ਚ ਆਰਡਰ ਪਾਤਾ ਸੀਗਾ, ਨਾਰਮਲ ਆਰਡਰ ਨਹੀਂ ਪਾਇਆ ਗਿਆ। ਐਮਰਜੈਂਸੀ ਦਾ ਮਤਲਬ ਇਹ ਕਿ ਥੋੜ੍ਹਾ ਜਿਹਾ ਕਾਹਲੀ ਵਾਲਾ ਜਿਹੜਾ ਇੱਕ ਆਰਡਰ ਹੁੰਦਾ, ਉਹਦੇ ਸਗੋਂ ਜੇ ਨਾਰਮਲ ਚੀਜ਼ ਪੰਜ ਸੌ ਦੀ, ਉਹ ਚੀਜ਼ ਅੱਠ ਸੌ ਦੀ ਪਊਗੀ, ਠੀਕ ਹੈ ਨਾ।
ਜੀ ਜੀ
ਅਸੀਂ ਤਾਂ ਉਹ ਆਰਡਰ ਪਾ ਕੇ ਇੱਕ ਵਾਰੀ ਆਪਦੇ ਕੋਲੋਂ ਪਾਤੇ ਸੀ ਕਿ ਇਹਨਾਂ ਦਾ ਹੱਲ ਹੋ ਜੇ, ਠੀਕ ਹੈ ਨਾ, ਆਪਾਂ ਇਹਨਾਂ ਦਾ ਹੱਲ ਕਰਕੇ ਦਈਏ, ਠੀਕ ਹੈ ਨਾ।
ਜੀ। ਹੁਣ ਤੁਹਾਨੂੰ ਇਹ ਕਿਹਾ ਗਿਆ ਜੀ ਵੀ ਸੋਮਵਾਰ ਤੱਕ ਸਮਾਨ ਪਹੁੰਚ ਜੂ ਜਾਂ ਹਜੇ ਕੋਈ ਫਿਲਹਾਲ ਪੱਕਾ ਨਹੀਂ ਹੈ ਜੀ?
ਇਹਨਾਂ ਨੇ ਕਿਹਾ ਨਹੀਂ, ਸਾਨੂੰ ਤਾਂ ਇਹ ਕਹਿ ਰਹੇ ਨੇ ਸੋਮਵਾਰ, ਕਿਉਂਕਿ ਇਹਨਾਂ ਦੀ ਕੱਲ੍ਹ ਗੱਲ ਹੋਈ ਹੈ ਕੰਪਨੀ 'ਚ, ਤਾਂ ਹੀ ਮੈਂ ਇਹਨਾਂ ਨੂੰ ਕਹਿ ਰਿਹਾ, ਇਹਨਾਂ ਨੂੰ ਮਾੜਾ ਜਿਹਾ ਪੁੱਛੋ ਇਹਨਾਂ ਨੂੰ ਕੀ ਕਿਹਾ ਉਹਨਾਂ ਨੇ, ਕਿਉਂਕਿ ਦੇਖੋ
ਤੁਰਨਾ
ਤੁਹਾਨੂੰ ਕੀ ਕਿਹਾ ਜੀ?
ਇਹੋ ਹੀ ਕਿਹਾ ਵੀ ਅਜੇ ਕੋਲ ਸੋਮਵਾਰ ਦੱਸਾਂ ਪਤਾ ਕਰਕੇ ਸਮਾਨ ਵੀ ਤੁਰਦਾ ਕਿ ਨਹੀਂ ਅਜੇ।
ਕੰਪਨੀ ਦੇ ਇਹਨਾਂ ਕੋਲੇ ਦਿੱਤੇ ਹੋਏ ਨੇ।
ਇਹ ਕਹਿੰਦੇ, ਉਹ ਇਹ ਕਹਿ ਰਹੇ ਨੇ ਵੀ ਸੋਮਵਾਰ ਹੋ ਸਕਦਾ ਵੀ ਜੇ ਸਮਾਨ ਤੁਰੂ ਜਾਂ ਨਾ ਤੁਰੂ, ਅਸੀਂ ਪਤਾ ਕਰਕੇ ਦੱਸਾਂਗੇ
ਜ਼ਿੰਮੇਵਾਰੀ ਇਹਨਾਂ ਦੀ ਹੈ, ਆਪਾਂ ਗੱਡੀ ਇਹਨਾਂ ਕੋਲ ਲਈ ਆ, ਇਹ ਕੰਪਨੀ ਇਹਨਾਂ ਗੱਡੀ ਤੇ ਆਪਾਂ ਇਹਨਾਂ ਦਿੱਤੀ ਆ, ਸਾਰੀ ਜ਼ਿੰਮੇਵਾਰੀ ਇਹਨਾਂ ਦੀ ਏ।
ਨਾਲੇ ਦੁਨੀਆ ਨਾਲ ਸਰਦਾਰ ਜੀ ਇਹਨਾਂ ਜ਼ਿੰਮੇਵਾਰੀ ਚੱਕੀ ਹੈ ਉਸ ਦਿਨ ਕਿ ਅਸੀਂ ਖਰਚਾ ਵੀ ਦਾਂਗੇ, ਸਾਰੀ ਇਹਨਾਂ ਜ਼ਿੰਮੇਵਾਰੀ ਚੱਕੀ ਹੈ।
ਜੀ।
ਇਹਨਾਂ ਉਸ ਦਿਨ ਸਾਰੀ ਜ਼ਿੰਮੇਵਾਰੀ ਚੱਕੀ ਹੈ ਕਿ ਅਸੀਂ ਜਿਹੜਾ ਇਹਦਾ ਮਹਿਮਾ ਸਾਹਿਬ ਆਏ ਸੀ ਅਵਤਾਰ ਸਿੰਘ ਜੀ, ਅਤੇ ਉਹਨਾਂ ਅੱਗੇ ਇਹਨਾਂ ਜ਼ਿੰਮੇਵਾਰੀ ਚੱਕੀ ਏਜੰਸੀ ਵਾਲਿਆਂ ਨੇ ਕਿ ਅਸੀਂ ਜੋ ਇਹਦਾ ਖਰਚਾ ਵੀ ਬਣਦਾ ਦੇਵਾਂਗੇ, ਇਹਨਾਂ ਨੂੰ ਗੱਡੀ ਵੀ ਪੰਜਾਂ ਸੱਤਾਂ ਦਿਨਾਂ ਤੱਕ ਤੱਕ ਕਰਕੇ ਠੀਕ ਦਾਂਗੇ।
ਹੂੰ ਜੀ।
ਪਰ ਅੱਜ ਬਾਰਾਂ ਤਰੀਕ ਦੀ ਕੀਤੀ ਹੋਈ, ਅੱਜ ਸਤਾਈ ਤਰੀਕ ਹੋ ਗਈ ਹੈ।
ਜੀ।
ਮੈਨੂੰ ਲੱਗਦਾ ਵੀ ਸੋਲਾਂ ਦਿਨ ਹੋ ਗਏ ਆ।
ਸੋਲਾਂ ਦਿਨ ਹੋ ਗਏ।
ਇਹ ਇਹ ਜੇ ਗੱਡੀ ਦੋ ਚਾਰ ਦਿਨ ਨਾ ਹੋਰ ਨਾ ਮਿਲੀ ਤਾਂ ਇਹਨਾਂ ਦੇ ਸਟਾਫ ਨੇ ਇਹਨੂੰ ਜਵਾਬ ਦੇ ਦੇਣਾ ਅਤੇ ਬਾਅਦ 'ਚ ਵਿਚਾਰਾ ਕਿਸ਼ਤ ਕਿੱਥੋਂ ਤਾਰੇਗਾ ਜੀ।
ਹਾਂ, ਕਿਤੇ ਨਾ ਕਿਤੇ ਆਪਣਾ ਸੰਧੂ ਸਾਹਿਬ ਇਹਨਾਂ ਦੀ ਇਹ ਵੀ ਮਜਬੂਰੀ ਬਣੀ ਹੋਈ ਆ ਵੀ ਇਹਨਾਂ ਨੇ ਨਾ ਉਹ ਗੱਡੀ ਸਕੂਲ ਦੇ ਵਿੱਚ ਐਗਰੀਮੈਂਟ ਕਰਕੇ ਪਾਈ ਸੀ ਵੀ ਉੱਥੋਂ ਚਲੋ ਸਾਨੂੰ ਇਨਕਮ ਆਊ, ਕਿਸ਼ਤ ਆ ਅਸੀਂ ਜਿਹੜੀ ਤਾਰਾਂਗੇ, ਸਾਡਾ ਰੋਜ਼ਗਾਰ ਆ, ਉਹਦਾ ਕਰਕੇ ਇਹਨਾਂ ਨੂੰ ਸਮੱਸਿਆ ਵੱਡੀ ਆ ਰਹੀ ਹੈ ਜੀ।
ਨਹੀਂ ਨਹੀਂ, ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹੈ। ਦੇਖੋ ਇਹਨਾਂ ਨੂੰ ਮਿਲਾਇਆ ਜਿਹੜਾ ਪੁਸ਼ਪਿੰਦਰ ਸਿੰਘ ਹੈ ਨਾ, ਜਿਹੜਾ ਕੰਪਨੀ 'ਚ ਹੈ, ਉਹਨਾਂ ਨਾਲ ਹੀ ਇਹਨਾਂ ਦੀ ਮੁਲਾਕਾਤ ਹੋਈ ਸੀਗੀ, ਠੀਕ ਹੈ ਨਾ।
ਜੀ। ਹੂੰ
ਉਸ ਤੋਂ ਬਾਅਦ ਉਹਨੇ ਸਾਡੇ ਕੋਲੇ ਰੈਫਰ ਕੀਤਾ ਸੀਗਾ, ਠੀਕ ਹੈ ਨਾ।
ਜੀ।
ਇਹਨਾਂ ਨੇ ਪਹਿਲਾਂ ਮੈਨੂੰ ਨਹੀਂ ਪਤਾ ਲੁਧਿਆਣਿਓਂ ਗੱਡੀ ਲੈ ਲਈ ਸੀ, ਪੇਮੈਂਟ ਪਾਤੀ ਸੀ। ਦੇਖੋ ਅਸੀਂ ਵੀ ਇੱਕ ਕਿਸਮ ਦੇ ਨੁਮਾਇੰਦੇ ਹਾਂ ਕੰਪਨੀ ਦੇ, ਅਸੀਂ ਤਾਂ ਦੇਖੋ ਕੋਈ ਕੰਪਨੀ ਗੱਡੀ ਘਰੇ ਨਹੀਂ ਬਣਾ ਰਹੇਗੀ, ਤੁਹਾਨੂੰ ਵੀ, ਤੁਸੀਂ ਵੀ ਸਾਡੇ ਨਾਲੋਂ ਸਿਆਣੇ ਹੋ, ਇਸ ਚੀਜ਼ ਦਾ ਤੁਹਾਨੂੰ ਵੀ ਸਾਰਾ ਪਤਾ ਹੈ, ਠੀਕ ਹੈ ਨਾ।
ਹੂੰ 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 ਜੀ
ਅਸੀਂ ਤਾਂ ਕੋਈ ਆਦਾ ਕੋਈ ਦਸ ਪੰਦਰਾਂ ਵੀਹ ਹਜ਼ਾਰ ਦੀ ਚੀਜ਼ ਕੋਈ ਮਾਰਜਨ ਹੁੰਦਾ ਹੈਗਾ, ਉਹਦੇ ਉਹਦੀ ਖਾਤਰ ਅਸੀਂ ਗਾਂਹ ਸੇਲ ਕਰ ਰਹੇ, ਠੀਕ ਹੈ ਨਾ।
ਜੀ ਜੀ।
ਅਸੀਂ ਤਾਂ ਜੇ ਹੁਣ ਇਹਨਾਂ ਨੂੰ ਕੋਈ ਦਿੱਕਤ ਆਈ ਹੈ, ਜਿਵੇਂ ਕਹਿ ਰਹੇ ਨੇ ਕਿ ਜੇ ਅਸੀਂ ਇਹ ਵੀ ਕਿਹਾ ਸੀ ਕਿ ਭਾਈ ਉਹਨੂੰ ਪੁਸ਼ਪਿੰਦਰ ਨੂੰ ਵੀ ਸੱਦੋ, ਠੀਕ ਹੈ ਨਾ, ਕਿ ਬਹਿ ਕੇ ਕੋਈ ਹੱਲ ਕਰੀਏ, ਇਹ ਇਹਨਾਂ ਨੇ ਉਹਨੂੰ ਕਾਲ ਨਹੀਂ ਕੀਤਾ ਗਾ।
ਹੂੰ ਹੂੰ
ਆਏ ਜ਼ਰੂਰ ਸੀਗੇ ਸਾਡੇ ਕੋਲੇ ਬਾਰਾਂ ਤਰੀਕ ਨੂੰ, ਜਿਸ ਨੇ ਗੱਡੀ ਛੱਡਣ ਆਏ ਨੇ।
ਹੂੰ
ਇਹ ਵੀ ਇਹਨਾਂ ਨੂੰ ਮੈਂ ਕਿਹਾ ਸੀਗਾ ਕਿ ਉਹਨੂੰ ਸੱਦੀਏ ਕਿ ਭਾਈ ਤੁਹਾਡਾ ਨੁਕਸਾਨ ਹੋ ਰਿਹਾ ਹੈ, ਤੂੰ ਕੰਪਨੀ ਦਾ ਨੁਮਾਇੰਦਾ ਹੈ, ਤੈਨੂੰ ਅਸੀਂ ਕੋਈ ਆਪਾਂ ਇਹਨਾਂ ਨੂੰ ਬੈਨੀਫਿਟ ਹੀ ਦਵਾ ਦਈਏ ਕੰਪਨੀ ਤੋਂ ਜਿੰਨਾ ਵੀ ਹੋ ਸਕਦਾ ਹੈਗਾ, ਠੀਕ ਹੈ ਨਾ। ਸਕੂਲ ਦੇ ਵਿੱਚ ਕੋਈ ਕੰਟਰੈਕਟ ਕੱਲ੍ਹ ਨੂੰ ਇਹਨਾਂ ਦਾ ਕੰਟਰੈਕਟ ਨਾ ਟੁੱਟ ਜੇ ਹੋਰ, ਠੀਕ ਹੈ ਨਾ।
ਹੂੰ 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 ਦੱਸੋ ਜੀ, ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ?
ਅਸੀਂ ਤਾਂ ਇਹਨਾਂ ਦੇ ਨਾਲ ਹੈ, ਅਸੀਂ ਤਾਂ ਜਿਵੇਂ ਕਹੋਗੇ ਕਿ ਅਸੀਂ ਤਾਂ ਇਹਨਾਂ ਦੇ ਨਾਲ ਖੜੇ, ਠੀਕ ਹੈ ਨਾ। ਅਸੀਂ ਤਾਂ ਹੁਣ
ਦੱਸੋ ਜੀ।
ਇਹ ਜਿਹੜਾ ਗੱਡੀ ਆਪਾਂ ਇਹਨਾਂ ਕੋਲ ਲਈ, ਇਹ ਜ਼ਿੰਮੇਵਾਰੀ ਇਹ ਸੱਦਣਾ ਆਪਾਂ ਨੂੰ। ਪੁਸ਼ਪਿੰਦਰ ਆਪਣੇ ਆਖੇ ਆਉਂਦਾ ਪਿਆ ਇੱਥੇ?
ਜੀ।
ਇਹ ਗੱਡੀਆਂ ਦੇ ਮਾਲਕ, ਇਹ ਉਹਨਾਂ ਦੀ ਗੱਡੀਆਂ ਵੇਚਦੇ ਪਏ ਨੇ ਲੈ ਕੇ।
ਹੂੰ
ਇਹਨਾਂ ਦੇ ਆਖੇ ਉਹਨੇ ਆਉਣਾ, ਮੇਰੇ ਆਖੇ ਆਉਂਦਾ ਪਿਆ ਉਹ? ਮੈਂ ਤਾਂ ਕਿੰਨੀ ਵਾਰ ਫੋਨ ਕਰ ਚੁੱਕਾ।
ਤੁਸੀਂ ਸੱਦ ਲਓ ਜੀ ਪੁਸ਼ਪਿੰਦਰ ਨੂੰ, ਤੁਸੀਂ ਸੱਦ ਲਓ ਸਰ।
ਨਹੀਂ, ਦੇਖੋ ਮੇਰੇ ਕੇ ਦੇਖੋ ਹੁਣ ਮੈਂ ਵੀ ਤੁਹਾਨੂੰ ਕਹਿੰਦਾ ਹੁਣ ਮੇਰੇ ਕੇ ਕਿੱਥੋਂ ਆਉਣਾ ਹੈਗਾ,
ਮਾਲਕ ਤੂੰ ਉਹਨਾਂ ਦੀ ਗੱਡੀਆਂ ਤੂੰ ਵੇਚਦਾ ਪਿਆ।
ਜੀ ਜੀ
ਠੀਕ ਹੈ ਨਾ। ਜੇ ਹੁਣ ਇਹਨਾਂ ਨੂੰ ਹੈ, ਠੀਕ ਹੈ ਨਾ, ਇਹ ਮੈਂ ਤਾਂ ਇਹਨਾਂ ਨੂੰ ਮਨਾ ਹੀ ਨਹੀਂ ਕਰਦਾ ਜੀ ਸੱਦ ਕੇ ਆਓ, ਠੀਕ ਹੈ ਨਾ। ਜਿੰਨਾ ਇਹਨਾਂ ਮੇਰੀ ਏਜੰਸੀ ਉਨੀ ਇਹਨਾਂ ਦੀ ਹੈਗੀ, ਮੈਂ ਤਾਂ ਇਹਨਾਂ ਨੂੰ ਮਨਾ ਕਦੇ ਕਰਦਾ ਹੀ ਨਹੀਂ ਗਾ, ਠੀਕ ਹੈ ਨਾ। ਅਸੀਂ ਤਾਂ ਇਹਨਾਂ ਦੇ ਹੱਲ ਨੂੰ ਬੈਠੇ, ਕੋਈ ਦੇਖੋ ਇਹਨਾਂ ਨੂੰ ਕੋਈ ਪ੍ਰੋਬਲਮ ਹੈ, ਉਹਦੇ ਅਸੀਂ ਉਹਦਾ ਹੱਲ ਹੀ ਕੱਢਣਾ ਹੈਗਾ, ਠੀਕ ਹੈ ਨਾ।
ਜੀ ਜੀ ਕਰੋ ਗੱਲ, ਦੱਸੋ ਫਿਰ ਇਹਨਾਂ ਨੂੰ ਕਿਵੇਂ ਤੁਸੀਂ ਫੈਸਲਾ।
ਹੁਣ ਦੇਖੋ ਇਹਨਾਂ ਦਾ ਆਪਸ 'ਚ ਕਿਵੇਂ ਕਮਿਊਨੀਕੇਸ਼ਨ ਸਟਾਰਟ ਹੋਇਆ ਨਹੀਂ ਹੋਇਆਗਾ, ਠੀਕ ਹੈ ਨਾ, ਮੈਂ ਵੀ ਤੁਹਾਨੂੰ ਕਹਿ ਦਾਂਗਾ। ਹੁਣ ਜਿਹੜਾ ਸਮਾਨ ਦੀ ਦਿੱਕਤ ਹੈ, ਅਸੀਂ ਤਾਂ ਆਪ ਸਮਾਨ ਦੀ ਵੇਟ ਕਰੀ ਜਾਂਦੇ ਕਿ ਸਮਾਨ ਛੇਤੀ ਤੋਂ ਛੇਤੀ ਆਵੇ, ਇਹਨਾਂ ਦਾ ਅਸੀਂ ਇਹਨਾਂ ਨੂੰ ਗੱਡੀ ਇਹਨਾਂ ਦੀ ਜਮ੍ਹਾਂ ਫਿਟ ਐਂਡ ਫਾਈਨ ਕਰਕੇ ਇਹਨਾਂ ਨੂੰ ਦਈਏ।
ਜੀ। ਹੂੰ ਦੱਸੋ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਿੱਧਾ ਉੱਡ ਕੇ ਗੱਡੀ ਨਹੀਂ ਚਾਹੀਦੀ।
ਅਸੀਂ ਗੱਡੀ ਨਹੀਂ ਲੈਣੀ, ਗੱਡੀ ਤਿੰਨ ਮਹੀਨੇ ਹੋ ਗਏ ਖਰਾਬ ਕਰਦੀ। ਚਾਹੇ ਸਾਡੇ ਪੈਸੇ ਮੇ ਪੇਮੈਂਟ ਵਾਪਸ ਮੋੜ ਦੇਣ ਅਤੇ ਚਾਹੇ ਸਾਨੂੰ ਗੱਡੀ ਨਵੀਂ ਦੇ ਦੇਣ, ਅਸੀਂ ਨਹੀਂ ਲੈਣੀ ਗੱਡੀ। ਕਿਉਂ ਤਿੰਨ ਮਹੀਨੇ ਮੈਂ ਤਾਂ ਖਪ ਗਿਆ।
ਜੀ।
ਜੇ ਮੇਰੀ ਮੌਤ ਦਾ ਜ਼ਿੰਮੇਵਾਰ ਕੌਣ ਦੱਸੋ ਪਹਿਲਾਂ? ਜੇ ਮੈਨੂੰ ਕੁਛ ਹੋ ਗਿਆ, ਅਟੈਕ ਹੋ ਗਿਆ, ਚਾਹੇ ਕੁਛ ਹੋ ਗਿਆ, ਮੇਰੇ ਪ੍ਰੈਸ਼ਰ ਆ ਗਿਆ ਦਿਮਾਗ 'ਤੇ, ਕੋਈ ਲੋਡ ਪੈ ਗਿਆ, ਫਿਰ ਉਹਦਾ ਜ਼ਿੰਮੇਵਾਰ ਕੌਣ ਹੈ?
ਜੇ ਗੱਡੀ ਦੀ ਕੰਪਲੀਟ ਨਹੀਂ ਠੀਕ ਹੁੰਦੀ, ਇਹਦੇ 'ਚ ਕੋਈ ਹੈ ਸੁਵਿਧਾ ਵੀ ਇਹਨਾਂ ਨੂੰ ਨਵਾਂ ਪੀਸ ਦੇ ਦਿੱਤਾ ਜਾਊ ਗੱਡੀ ਦਾ ਜੀ?
ਨਹੀਂ, ਉਹਦੇ ਦੇਖੋ ਉਹਦਾ ਮੈਂ ਫੈਸਲਾ ਨਹੀਂ ਲੈ ਸਕਦਾ, ਉਹਦਾ ਫੈਸਲਾ ਜਿਹੜਾ ਪੁਸ਼ਪਿੰਦਰ ਸਿੰਘ ਜੀ ਜਿਹਨੇ ਸਾਰਾ ਸਟਾਰਟਿੰਗ ਸੀਗੀ, ਠੀਕ ਹੈ ਨਾ, ਜਿਨ੍ਹਾਂ ਨੇ ਇਹਨਾਂ ਨੂੰ ਸੇਲ ਕਰਾਈ ਹੈ, ਕੰਪਨੀ ਦੇ ਜਿਹੜੇ ਨੁਮਾਇੰਦੇ ਨੇ ਉਹ ਲੈ ਸਕਦੇ ਨੇ।
ਹੂੰ। ਓਕੇ ਜੀ।
ਦੇਖੋ ਅਸੀਂ ਤਾਂ ਉਹਨਾਂ ਦੇ ਅੰਡਰ ਹੈਗੇ ਹੈ।
ਹੂੰ
ਹੁਣ ਜਿਵੇਂ ਤੁਸੀਂ ਪੱਤਰਕਾਰ ਹੋਗਾ, ਤੁਹਾਡੇ ਵੀ ਨੁਮਾਇੰਦੇ ਰੱਖੇ ਹੋਣੇ, ਉਹ ਤੁਹਾਡੀ ਤੁਹਾਡੇ ਫੈਸਲੇ ਬਿਨਾਂ ਨਹੀਂ ਨਾ ਕੁਝ ਕਰ ਸਕਦੇ।
ਜੀ ਜੀ
ਸਾਨੂੰ ਤਾਂ ਜਿਵੇਂ ਕੰਪਨੀ ਕਹੂਗੀ ਅਸੀਂ ਉਵੇਂ ਹੈਗੇ, ਠੀਕ ਹੈ ਨਾ।
ਜੀ ਜੀ
ਅਸੀਂ ਤਾਂ ਕਹਿ ਲਓ ਕਿ ਗਾਂਹ ਉਹਨਾਂ ਦੇ ਇੱਕ ਕਿਸਮ ਦੇ ਇੱਕ ਡੀਲਰ ਹੈ, ਠੀਕ ਹੈ ਨਾ।
ਓਕੇ ਜੀ।
ਉਹ ਜਿਵੇਂ ਕੋਈ ਫੈਸਲਾ ਲੈਣਗੇ, ਠੀਕ ਹੈ ਨਾ, ਅਸੀਂ ਤਾਂ ਉਵੇਂ ਚੱਲ ਸਕਦੇ ਹੈਗੇ, ਠੀਕ ਹੈ।
ਓਕੇ
ਮੈਂ ਵੀ ਤੁਹਾਨੂੰ ਬੇਨਤੀ ਕੀਤੀ ਸੀ ਨਾ ਕਿ ਜੇ ਜੇ ਗੱਡੀ ਹੈ ਦੇਖੋ, ਅਸੀਂ ਤਾਂ ਕੋਈ ਦਸ ਪੰਦਰਾਂ ਹਜ਼ਾਰ ਦੇ ਮਾਰਜਨ ਪਿੱਛੇ ਵੇਚ ਰਹੇ ਹਾਂ, ਪੇਮੈਂਟ ਤਾਂ ਕੰਪਨੀ ਕੋਲੇ ਚਲੀ ਗਈ, ਠੀਕ ਹੈ ਨਾ।
ਜੀ। ਹੂੰ ਹੂੰ ਜੀ ਜੀ।
ਅਸੀਂ ਤਾਂ ਜੇ ਹੁਣ ਕੋਈ ਪ੍ਰੋਬਲਮ ਵੀ ਆਈ ਉਹਦੇ ਹੱਲ ਨੂੰ ਬੈਠੇ ਹੈਗੇ, ਠੀਕ ਹੈ ਨਾ।
ਓਕੇ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ ਸੰਧੂ ਸਾਹਿਬ ਜੀ ਗੱਲ ਕਰਨ ਲਈ।
ਠੀਕ ਹੈ ਜੀ।
ਗੱਲਬਾਤ ਡਾਕਟਰ ਸੰਧੂ ਨਾਲ ਜਿਹੜੀ ਹੋਈ ਹੈ ਉੱਥੇ, ਇਹ ਕਹਿੰਦੇ ਵੀ ਉਹ ਕੰਪਨੀ ਦੇ ਜਿੱਥੋਂ ਇਹਨਾਂ ਨੇ ਖਰੀਦੀ ਆ ਏਜੰਸੀ 'ਚੋਂ, ਉਹ ਮਾਲਕ ਨੇ, ਪਰ ਹੁਣ ਗੱਲ ਪੁਸ਼ਪਿੰਦਰ ਸਿੰਘ ਤੇ ਖੜੀ ਹੈ ਜੀ।
ਉਹਨੂੰ ਲਾ ਦਈਏ ਫੋਨ।
ਹਾਂ, ਪੁੱਛੋ ਉਹਨਾਂ ਨੂੰ, ਪੁੱਛੋ, ਕਿਉਂਕਿ ਹੁਣ ਗੱਲ ਦਾ ਕੋਈ ਹੱਲ ਤੇ ਨਿਕਲਦਾ ਦਿਸੇ ਵੀ ਕਿਹੜੇ ਤਰੀਕੇ ਦੇ ਨਾਲ, ਕਿਉਂਕਿ ਆਪਣਾ ਇਹ ਫਰਜ਼ ਆ ਵੀ ਆਪਾਂ ਉਹ ਪੱਖ ਵੀ ਸੁਣ ਲਿਆ, ਇਹਨਾਂ ਦਾ ਪੱਖ ਵੀ ਤੁਹਾਡੇ ਸਾਹਮਣੇ ਰੱਖਿਆ। ਹੁਣ ਇੱਕ ਪੁਸ਼ਪਿੰਦਰ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਇਹਨਾਂ ਦੀ ਸਰਦਾਰ ਸਾਹਿਬ ਦੀ ਉਹਨਾਂ ਨਾਲ ਗੱਲਬਾਤ ਆ ਜਿਹੜੀ ਹੁੰਦੀ ਰਹੀ ਹੈ। ਹੁਣ ਆਪਣੀ ਕੰਪਨੀ ਦੇ ਵਿੱਚ ਵੀ ਮੋਗੇ ਜਿਹੜੀ ਗੱਲ ਹੋਈ ਆ, ਉਹਨਾਂ ਨੇ ਗੱਲ ਕਹਿ ਦਿੱਤੀ ਗਈ ਹੈ ਕਿ ਵੇਖੋ ਅਸੀਂ ਤੇ ਗੱਡੀਆਂ ਅੱਗੇ ਤੋਂ ਆਉਂਦੀਆਂ, ਅਸੀਂ ਤਾਂ ਸਿਰਫ ਡੀਲਰ ਆ, ਸਾਡੀ ਤੇ ਇੱਕ ਏਜੰਸੀ ਆ, ਅਸੀਂ ਤਾਂ ਪੰਦਰਾਂ ਵੀਹ ਹਜ਼ਾਰ ਰੁਪਏ ਦੇ ਮਾਰਜਨ ਦੇ ਵਿੱਚ ਗੱਡੀ ਵੇਚਣੀ ਹੁੰਦੀ ਆ, ਪੇਮੈਂਟ ਕੰਪਨੀ ਨੂੰ ਚਲੀ ਜਾਣੀ ਆ। ਪਰ ਜਿਹੜਾ ਬੇਸ਼ੱਕ ਮਾਲਕ ਗੱਡੀ ਏਜੰਸੀ ਵਾਲਿਆਂ ਨੂੰ ਪੰਦਰਾਂ ਵੀਹ ਹਜ਼ਾਰ ਰੁਪਈਆ ਬਚਣਾ, ਇਹਦੇ 'ਚ ਕੋਈ ਦੋ ਰਾਏ ਨਹੀਂ, ਠੀਕ ਆ, ਪਰ ਇਹ ਪੰਦਰਾਂ ਸੋਲਾਂ ਲੱਖ ਰੁਪਈਏ ਦੇ ਥੱਲੇ ਆ ਗਏ ਤੇ ਬਾਕੀ ਖਰਚੇ ਵੀ ਹੋਏ ਆ। ਹੁਣ ਉਹ ਕਹਿੰਦੇ ਸਮਾਨ ਆ ਜਾਊਗਾ ਜੀ, ਪਾ ਦਿਆਂਗੇ, ਸਾਡਾ ਤਾਂ ਐਮਰਜੈਂਸੀ ਦੇ ਵਿੱਚ ਉਹਨਾਂ ਨੂੰ ਸ਼ਿਕਾਇਤ ਕੀਤੀ ਆ, ਜਦੋਂ ਸਮਾਨ ਆਉਂਦਾ ਉਦੋਂ ਅਸੀਂ ਪਾ ਦਿਆਂਗੇ।
ਅਸੀਂ ਜੀ ਗ- ਸਮਾਨ ਪਵਾ, ਅਸੀਂ ਗੱਡੀ ਲੈਣੀ ਨਹੀਂ ਜੀ, ਇੱਕੋ ਗੱਲ ਹੀ ਹੈ ਬਸ ਮੁੱਕਦੀ। ਸਾਡੇ ਪੈਸੇ ਵਾਪਸ ਕਰ ਦੇਣ, ਅਸੀਂ ਗੱਡੀ ਲੈਣੀ ਨਹੀਂ।
ਜਾਂ ਸਾਨੂੰ
ਬਸ।
ਜੀ।
ਪੀਸ ਨਵਾਂ ਦੇ
ਹਾਂ, ਜੇ ਬਾਹਲੀ ਗੱਲ ਹੈ ਤੇ ਜੇ ਨਹੀਂ ਤਾਂ ਸਾਨੂੰ ਇੱਕ ਪੀਸ ਦੇ ਦੇਣ ਬਦਲ ਕੇ, ਸਾਡਾ ਨਵਾਂ ਪੀਸ ਦੇ ਦੇਣ, ਨਹੀਂ ਤਾਂ ਅਸੀਂ ਤਾਂ ਮੇਰੀ ਤਾਂ ਇੱਕੋ ਗੱਲ ਹੀ, ਮੈਂ ਗੱਡੀ ਨਹੀਂ ਲੈਣੀ, ਮੈਂ ਤਾਂ ਪੈਸੇ ਲੈਣੇ ਵਾਪਸ ਆਪਦੇ।
ਸਾਡਾ ਪੀਸ ਨਵਾਂ ਚਾਹੀਦਾ।
ਯਾਨੀ ਉਹ ਪੀਸ ਨਹੀਂ ਲੈਣਾ ਜਿਹੜਾ ਖਰਾਬ ਹੋ ਗਿਆ, ਜੇ ਦੇਣਗੇ ਤਾਂ ਨਵੀਂ ਦੇ ਦੇਣ, ਨਹੀਂ ਪੈਸੇ ਵਾਪਸ ਕਰ ਦੇਣ।
ਹਾਂ ਹਾਂ, ਨਵੀਂ ਦੇ ਦੇਣ। ਹਾਂ, ਚਾਹੇ ਪੈਸੇ ਵਾਪਸ ਕਰ ਦੇਣ, ਚਾਹੇ ਨਵੀਂ ਗੱਡੀ, ਮੈਂ ਨਹੀਂ ਉਹ ਲੈਣੀ ਗੱਡੀ। ਤਿੰਨ ਮਹੀਨੇ ਹੋ ਗਏ ਖਰਾਬ ਹੁੰਦੇ ਨੂੰ ਬਹੁਤ ਜ਼ਿਆਦਾ, ਮੈਂ ਤਾਂ ਇੱਧਰ ਮਗਰੋਂ ਬੜਾ ਪਰੇਸ਼ਾਨ ਮੈਂ ਤਾਂ।
ਹੁਣ ਇਹਨਾਂ ਨੇ ਸਿੱਧੀ ਗੱਲ ਇਹ ਕਹੀ ਆ ਕਿ ਅਸੀਂ ਉਹ ਗੱਡੀ ਵਾਪਸ ਨਹੀਂ ਲਵਾਂਗੇ, ਕਿਉਂਕਿ ਤਿੰਨ ਮਹੀਨੇ ਨੱਬੇ ਦਿਨਾਂ ਦਾ ਟਾਈਮ ਹੋ ਗਿਆ। ਸਕੂਲ ਦੇ ਵਿੱਚ ਸਿਰਫ ਤੇ ਸਿਰਫ ਚਾਰ ਮਹੀਨਿਆਂ ਦਾ ਜਿਹੜਾ ਇੱਕ ਐਗਰੀਮੈਂਟ, ਵੈਸੇ ਤਾਂ ਚਾਰ ਸਾਲਾਂ ਦਾ, ਪਰ ਇਹਨਾਂ ਨੇ ਟਾਈਮ ਲਿਆ ਸੀ ਵੀ ਇੰਨੇ ਟਾਈਮ 'ਚ ਚਲੋ ਗੱਡੀ ਖਰਾਬ ਹੋ ਗਈ, ਸਕੂਲ ਦੇ ਸਟਾਫ ਨੂੰ ਕਹਿ ਦਿੱਤਾ ਗਿਆ ਸੀ ਵੀ ਮਹੀਨੇ ਤੱਕ, ਡੇਢ ਮਹੀਨੇ ਤੱਕ ਗੱਡੀ ਠੀਕ ਹੋ ਕੇ ਆ ਜਾਊ। ਓਨਾ ਚਿਰ ਇਹਨਾਂ ਨੇ ਗੱਡੀ ਹੈ ਜਿਹੜੀ ਇੱਥੋਂ ਕਿਰਾਏ ਤੇ ਲੈ ਕੇ ਡੇਲੀ ਸਟਾਫ ਨੂੰ ਜ਼ਰੂਰ ਛੱਡਦੇ ਰਹੇ ਆ। ਪਰ ਹੁਣ ਕਿਤੇ ਨਾ ਕਿਤੇ ਸਕੂਲ ਵਾਲੇ ਵੀ ਕਹਿ ਰਹੇ ਆ, ਉਹਨਾਂ ਦੀ ਵੀ ਵੱਡੀ ਮਜਬੂਰੀ ਆ ਵੀ ਭਾਈ ਜੇ ਗੱਡੀ ਨਹੀਂ ਆਉਂਦੀ ਤਾਂ ਅਸੀਂ ਕਿਸੇ ਨੂੰ ਹੋਰ ਕਹਿ ਦਈਏ, ਠੀਕ ਆ। ਪਰ ਹੁਣ ਇਹਨਾਂ ਦੇ ਸਿਰ ਲੋਨ ਵੀ ਪੈ ਰਿਹਾ ਜਾਂ ਜਿੰਨੇ ਕੁ ਪੈਸੇ ਭਰੇ ਆ ਉਹ ਵੀ ਜਾਂਦੇ ਆ। ਕਹਿੰਦੇ ਜਾਂ ਤਾਂ ਏਜੰਸੀ ਜਿਹੜੀ ਹੈਗੀ ਆ ਮੋਗੇ, ਉਹ ਸਾਡੇ ਪੈਸੇ ਵਾਪਸ ਕਰ ਦੇਣ ਤੇ ਨਹੀਂ ਸਾਨੂੰ ਜਿਹੜਾ ਨਵਾਂ ਪੀਸ ਆ ਗੱਡੀ ਦਾ ਉਹ ਦੇ ਦੇਣ। ਇਹ ਆਪਾਂ ਤੁਹਾਨੂੰ ਪਤਾ ਕੰਪਨੀ ਦੇ ਨਾਲ ਵੀ ਗੱਲਬਾਤ ਕਰ ਲਈ ਆ, ਉਹਨੂੰ ਜਰੂਰ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।